ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਅੱਜ ਇੱਕ ਵਾਰੀ ਫਿਰ ਤੁਹਾਡੇ ਸਨਮੁਖ ਹੋਏ ਹਾਂ ਜੀ। ਅੱਜ ਗੱਲਬਾਤ ਬੜੀ ਅਹਿਮ ਹੈ। ਸਵੇਰ ਦਾ ਅੱਜ ਨਾ ਇੱਕ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋ ਰਿਹਾ ਕਿ ਨਵੰਬਰ ਦੇ ਵਿੱਚ ਅਕ੍ਰੈਡਿਟ EMPLOYER work ਵੀਜ਼ੇ ਵਾਲਿਆਂ ਦੇ ਵੀਜ਼ੇ ਆ ਜਿਹੜੇ ਉਹ ਵਧ ਰਹੇ ਆ ਜੀ, ਕਿਹਨਾਂ ਦੇ ਵਧ ਰਹੇ ਆ, ਕੀ ਅਪਡੇਟ ਆ, ਅੱਜ ਦਾ ਪ੍ਰੋਗਰਾਮ ਆਪਾਂ ਉਹਦੇ ਤੇ ਕਰਨ ਜਾ ਰਹੇ ਹਾਂ। ਸੋ ਚੰਗੀ ਖਬਰ ਇਹੀ ਹੈ ਜੀ ਕਿ ਅਕ੍ਰੈਡਿਟ EMPLOYER work ਵੀਜ਼ੇ ਵਾਲਿਆਂ ਦੇ ਲਈ ਜਿਹੜੀ ਖੁਸ਼ਖਬਰੀ ਭਰੀ ਖਬਰ ਆ ਉਹ ਆਈ ਆ। ਦੀਵਾਲੀ ਲੰਘ ਕੇ ਗਈ ਆ ਜੀ, ਭਾਵੇਂ ਖਬਰ ਦੀਵਾਲੀ ਤੋਂ 2 ਦਿਨ ਬਾਅਦ ਆਈ ਆ, ਤੁਸੀਂ ਇਹੀ ਸੋਚੋ ਕਿ ਦੀਵਾਲੀ ਤੇ ਤੁਹਾਨੂੰ ਜਿਹੜਾ ਇਹ ਸਰਕਾਰ ਵੱਲੋਂ ਤੋਹਫਾ ਹੀ ਦਿੱਤਾ ਗਿਆ। ਤੇ ਗੱਲਬਾਤ ਕਰਨ ਦੇ ਲਈ ਸਟੂਡੀਓ 'ਚ ਮੇਰੇ ਨਾਲ ਮੌਜੂਦ ਨੇ ਇੰਦਰ ਸਿੰਘ। ਸੋ ਉਹਨਾਂ ਦਾ ਕਰਦੇ ਹਾਂ ਸਵਾਗਤ ਤੇ ਉਹਨਾਂ ਤੋਂ ਲੈਂਦੇ ਹਾਂ ਸਾਰੀ ਜਾਣਕਾਰੀ। ਸੋ ਇੰਦਰ ਜੀ, ਸਵਾਗਤ ਹੈ ਪਹਿਲਾਂ ਤਾਂ ਸਟੂਡੀਓ 'ਚ।
ਸਤਿ ਸ਼੍ਰੀ ਅਕਾਲ ਹਰਮਨ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਦੁਬਾਰਾ ਮੌਕਾ ਦਿੱਤਾ ਆ ਕੇ ਥੋੜ੍ਹੀ ਕਲੈਰੀਫਿਕੇਸ਼ਨ ਦੇਣ ਦਾ ਤੇ ਜਿਹੜੇ ਚੇਂਜਸ ਆਏ ਉਹਨਾਂ ਦੇ ਉੱਤੇ ਗੱਲ ਕਰਨ ਦਾ।
ਜੀ, ਤੇ ਭਾਜੀ ਧੰਨਵਾਦ ਤੁਹਾਡਾ ਵੀ ਨਾਲ ਨਾਲ ਕਿ ਤੁਸੀਂ ਸਾਡੇ ਦਰਸ਼ਕਾਂ ਤੱਕ ਅਹਿਮ ਜਾਣਕਾਰੀ ਹੈ ਜਿਹੜੀ ਉਹ ਲੈ ਕੇ ਪਹੁੰਚਦੇ ਹੋ। ਤੇ ਮੈਨੂੰ ਨਾ ਇੱਕ ਚੀਜ਼ ਥੋੜ੍ਹੀ ਜਿਹੀ ਲੱਗਦੀ ਹੁੰਦੀ ਹੈ ਵੀ ਜਦੋਂ ਅਸੀਂ ਆਏ ਸੀ ਉਦੋਂ ਇੱਦਾਂ ਦੇ ਪਲੇਟਫਾਰਮ ਬੜੇ ਘੱਟ ਸੀ। ਉਦੋਂ ਜੇ ਕੋਈ ਮਾੜੀ ਜਿਹੀ ਕੋਈ ਇਨਫੋਰਮ ਹੋਣੀ ਵੀ, ਗੱਲਬਾਤ ਕੋਈ ਚੇਂਜਿਸ ਹੋਣੀ ਤਾਂ ਆਲੇ ਦੁਆਲੇ ਤੋਂ ਹੀ ਪੁੱਛੀ ਜਾਣਾ ਹੈ ਨਾ ਵੀ ਯਾਰ ਕੀ ਹੋਇਆ, ਕਿਵੇਂ ਆ, ਹੈ ਨਾ, ਕੁਛ ਪਤਾ ਨਹੀਂ ਸੀ ਹੁੰਦਾ। ਪਰ ਇਸ ਤਰ੍ਹਾਂ ਦੇ ਪਲੇਟਫਾਰਮ ਹੁਣ ਜਿਹੜੇ ਆ, ਜਦੋਂ ਤੁਹਾਨੂੰ ਫੇਸਬੁੱਕ 'ਤੇ, ਨਿਊਜ਼ ਚੈਨਲਾਂ ਦੇ ਉੱਤੇ, ਵੈਬ ਚੈਨਲਾਂ ਦੇ ਉੱਤੇ ਸਾਰੀ ਇਨਫੋਰਮੇਸ਼ਨ ਨਾਲ ਦੀ ਨਾਲ ਮਿਲੇ ਤਾਂ ਕਿਤੇ ਨਾ ਕਿਤੇ ਹੌਸਲਾ ਜਿਹਾ ਜ਼ਰੂਰ ਵੱਧ ਜਾਂਦਾ।
ਹਾਂਜੀ, ਇਹ ਮੈਂ ਨਾ ਸੋਸ਼ਲ ਮੀਡੀਆ 'ਤੇ ਤਾਂ ਕਾਫੀ ਪਹਿਲਾਂ ਐਕਟਿਵ ਸੀ, ਜਦੋਂ 10-12 ਸਾਲ ਹੋ ਗਏ ਸਾਨੂੰ ਇਹੀ ਕੁਛ ਕਰਦੇ ਨੂੰ।
ਜੀ।
ਤੇ ਫੇਸਬੁੱਕ ਲਾਈਵ ਵੀ ਕਰ ਲੈਂਦੇ ਸੀ ਪਹਿਲਾਂ। ਮੈਨੂੰ ਲੱਗਦਾ ਸੀ ਪਹਿਲਾਂ NZ Punjabi News 'ਤੇ ਵੀ ਕਈ ਵਾਰ ਫੇਸਬੁੱਕ ਲਾਈਵ ਕੀਤੇ ਆ ਨਾਲ ਜੁੜ ਕੇ ਨਾ, ਤੇ ਉਦੋਂ ਅਸੀਂ ਕੁਐਸਚਨ ਲੈਂਦੇ ਹੁੰਦੇ ਸੀਗੇ ਲਾਈਵ ਦਾ।
ਲਾਈਵ। ਜੀ।
ਪਰ ਉਹ ਟ੍ਰੈਂਡ ਥੋੜ੍ਹਾ ਜਿਹਾ ਘੱਟ ਗਿਆ ਫਿਰ, ਹੈ ਨਾ। ਹੁਣ ਅੱਜ ਕੱਲ੍ਹ ਇਹ ਫੋਰਮੈਟ ਜ਼ਿਆਦਾ ਚੱਲਿਆ ਵੀ ਤੁਸੀਂ ਪ੍ਰੋਗਰਾਮ ਪਾ ਕੇ ਕੈਪਚਰ ਕਰਕੇ ਤੁਸੀਂ ਰੈਡੀ ਕਰਕੇ ਦੇ ਦਿਓ ਤੇ ਫਿਰ ਲੋਕਾਂ ਦੇ ਕਮੈਂਟਸ ਜਿਹੜੇ ਨੇ ਕੁਐਸਚਨ ਦੇ ਰੂਪ 'ਚ ਜਿਹੜੇ ਆਉਣਗੇ, ਆਪਾਂ ਉਹਨਾਂ ਦੇ ਆਨਸਰ ਦੇ ਸਕਦੇ
ਜੀ। ਤੇ ਚਲੋ, ਤੇ ਗੱਲਬਾਤ ਅੱਜ ਆਪਾਂ ਸ਼ੁਰੂ ਕਰੀਏ ਜੀ ਜਿਹੜੀਆਂ ਚੇਂਜਸ ਆਈਆਂ ਉਹਨਾਂ ਦੇ ਉੱਤੇ। ਤੇ ਕਹਿੰਦੇ ਜੀ ਹੁਣ ਅਕ੍ਰੈਡਿਟ EMPLOYER work ਵੀਜ਼ੇ ਵਾਲਿਆਂ ਲਈ ਚੰਗੀ ਖਬਰ ਆ ਜਿਹੜੀ ਉਹ ਆਈ ਆ। ਤੇ ਚੰਗੀ ਖਬਰ ਹੈ ਕਿ ਹੁਣ ਨਵੰਬਰ 'ਚ ਕੋਈ ਅਪਡੇਟ ਕਹਿੰਦੇ ਹੋ ਰਹੀ ਆ 91 ਕਿੱਤੇ ਕੋਈ, ਤੇ ਕੀ ਆ ਸਾਰੀ ਲਿਸਟ ਤੁਹਾਡੇ ਕੋਲ ਆ, ਦਿਓ ਜਾਣਕਾਰੀ ਜਰਾ।
ਹਾਂਜੀ, ਇਹ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ।
ਜੀ, ਬਿਲਕੁਲ।
ਕਿ ਐਂਸਕੋ ਦਾ ਨਾਂ ਸਾਰਿਆਂ ਨੇ ਸੁਣਿਆ।
ਜੀ।
ਤੇ ਇਹ ਯੂਜ਼ ਕੀਤਾ ਜਾਂਦਾ, ਇਹਦੇ ਸਕਿੱਲ ਲੈਵਲਸ ਨੂੰ ਯੂਜ਼ ਕੀਤਾ ਜਾਂਦਾ ਸੀਗਾ ਇਹ ਦਿਖਾਉਣ ਲਈ ਇਮੀਗ੍ਰੇਸ਼ਨ ਵੱਲੋਂ ਕਿ ਵੀਜ਼ਾ ਤੁਹਾਡਾ 3 ਸਾਲ ਦਾ ਹੋਊ ਕਿ 5 ਸਾਲ ਦਾ ਹੋਊਗਾ, ਹੈ ਨਾ? ਜਿਹੜਾ AEWV visa ਜਿਹਦੀ ਆਪਾਂ ਗੱਲ ਕਰਦੇ ਹਾਂ, ਉਦੋਂ ਪਹਿਲਾਂ ਕਿ ਤੁਹਾਡੇ ਤੇ 12 ਮਹੀਨੇ ਦਾ ਸਟੈਂਡ ਡਾਊਨ ਪੀਰੀਅਡ ਲੱਗੇ। ਕਈ ਲੋਕਾਂ ਨੂੰ 3 ਸਾਲ ਦਾ ਵੀਜ਼ਾ ਮਿਲਦਾ, ਕਈਆਂ ਨੂੰ 5 ਦਾ ਮਿਲਦਾ।
ਬਿਲਕੁਲ।
ਉਹ ਐਂਸਕੋ ਦੇ ਹਿਸਾਬ ਨਾਲ ਹਜੇ ਤੱਕ ਡਿਸਾਈਡ ਹੁੰਦਾ ਸੀ। ਹੁਣ ਇਹਨਾਂ ਨੇ ਕੀ ਕੀਤਾ, ਪਿਛਲੇ ਸਾਲ ਤੋਂ ਨਿਊਜ਼ੀਲੈਂਡ ਨੇ ਆਪਣੀ ਲਿਸਟ ਕੱਢਤੀ ਆ ਆਕੂਪੇਸ਼ਨ ਦੀ, ਕਿੱਤਿਆਂ ਦੀ, ਜਿਹਨੂੰ ਆਪਾਂ ਕਹੀਏ। ਉਹਦੇ 'ਚ ਵੀ ਪੰਜ ਲੈਵਲ ਨੇ।
ਤੇ ਉਹਦੇ ਉਹ ਪੰਜ ਲੈਵਲਾਂ 'ਚ ਜਿਹੜਾ ਡਿਫਰੈਂਸ ਕੀ ਆ NOL ਦਾ ਤੇ ਇਹ ਆਪਣੀ ਐਂਸਕੋ ਦਾ, ਕਿ NOL ਦੀ ਲਿਸਟ 'ਚ ਇਮੀਗ੍ਰੇਸ਼ਨ ਨੇ ਕੁਝ ਇਹੋ ਜਿਹੇ ਕਿੱਤੇ ਨੇ ਜਿਹੜੇ ਉੱਦਾਂ ਤਾਂ ਐਂਸਕੋ ਤੇ ਸਕਿੱਲ ਲੈਵਲ 4 ਜਾਂ 5 ਤੇ ਨੇ, ਜਿਨ੍ਹਾਂ ਨੂੰ ਆਪਾਂ ਲੋ ਸਕਿਲਡ ਮੰਨਦੇ ਹਾਂ। ਜੀ। ਉਹ ਚੱਕ ਕੇ ਇਹਨਾਂ ਨੇ ਸਕਿੱਲ ਲੈਵਲ 3 ਜਾਂ 2 ਜਾਂ 1 'ਚ ਮੂਵ ਕੀਤੇ ਹੋਏ ਨੇ। ਕਹਿਣ ਦਾ ਮਤਲਬ ਵੀ ਉਹਨਾਂ ਨੂੰ ਵਰਕ ਵੀਜ਼ੇ ਦੇ ਪਰਪਜ਼ ਲਈ ਉਹਨਾਂ ਨੂੰ ਸਕਿਲਡ ਮੰਨਿਆ ਜਾਊਗਾ, ਯਾਨੀ ਕਿ ਜਿਹੜਾ ਬੰਦਾ ਉਸ ਜੌਬ 'ਚ ਕੰਮ ਕਰ ਰਿਹਾ ਹੈ, ਉਹਨੂੰ 5 ਸਾਲ ਦਾ ਵੀਜ਼ਾ ਮਿਲੂਗਾ। ਜੀ। ਪਹਿਲੀ ਗੱਲ ਇਹ। ਦੂਜੀ ਰਿਕੁਆਇਰਮੈਂਟ ਕੀ ਆ? ਜਿੰਨੇ ਵੀ ਆਕੂਪੇਸ਼ਨ, ਜਿਵੇਂ ਹੁਣ ਅੱਜ ਸਵੇਰ ਦੀ ਨਿਊਜ਼ ਆਈ ਹੈ ਕਿ ਜੀ 91 ਕਿੱਤੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੂਵ ਕੀਤਾ ਜਾ ਰਿਹਾ ਸਕਿੱਲ ਲੈਵਲ 4, ਜਿਹੜਾ ਐਂਸਕੋ 'ਚ 4 ਤੇ ਜਾਂ 5 ਤੇ ਸੀਗੇ, ਉਹ ਆਪਣਾ ਸਕਿੱਲ ਲੈਵਲ 3 ਜਾਂ 2 ਜਾਂ 1 NOL ਦੇ ਵਿੱਚ ਜਾ ਰਹੇ ਨੇ। ਜੀ। ਹੁਣ ਉਹ ਜਿਹੜੇ 91 ਕਿੱਤੇ ਨੇ, ਜਦੋਂ ਉਹ ਮੂਵ ਕਰ ਰਹੇ ਨੇ, ਉਹਨਾਂ ਦੀ ਮਿਨੀਮਮ ਰਿਕੁਆਇਰਮੈਂਟ, ਜੇ ਤੁਸੀਂ ਵੀਜ਼ਾ ਲੈਣਾ ਵੀ ਆ, 3 ਸਾਲ ਦਾ ਐਕਸਪੀਰੀਅੰਸ ਜ਼ਰੂਰੀ ਆ ਜਾਂ ਲੈਵਲ 4 ਦੀ ਕੁਆਲੀਫਿਕੇਸ਼ਨ ਰੈਲੇਵੈਂਟ। ਜੀ। ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ। ਤੇ ਇਹ ਨਹੀਂ ਵੀ ਤੁਸੀਂ ਕਹੋ ਵੀ ਅੱਜ ਮੈਂ ਵੀਜ਼ਾ ਵਧਾਉਣ ਦੇ ਚੱਕਰ 'ਚ ਮੇਰੇ ਕੋਲ ਐਕਸਪੀਰੀਅੰਸ ਹੈ ਨਹੀਂ ਗਾ, ਮੈਂ ਉਹਨਾਂ 'ਚੋਂ ਕਿਸੇ ਆਕੂਪੇਸ਼ਨ ਜੌਬ ਲੱਭ ਕੇ ਤੇ ਮੈਂ ਵੀ ਵਰਕ ਵੀਜ਼ਾ ਲੈ ਸਕਦਾ, ਉਹ ਨਹੀਂ ਹੋਣਾ। ਤੁਹਾਡੇ ਕੋਲ ਪੁਰਾਣਾ ਐਕਸਪੀਰੀਅੰਸ 3 ਸਾਲ ਦਾ, ਉਹ ਜ਼ਰੂਰੀ ਆ। ਜੀ। ਜਾਂ ਤੁਹਾਡੇ ਕੋਲ ਲੈਵਲ 4 ਦੀ ਰੈਲੇਵੈਂਟ ਕੁਆਲੀਫਿਕੇਸ਼ਨ ਹੋਵੇ। ਜੇ ਤੁਸੀਂ ਕਹਿੰਦੇ ਤਾਂ ਮੈਂ ਸਾਰੀ ਲਿਸਟ ਦੱਸ ਸਕਦਾ ਬੋਲ ਕੇ, ਪਰ ਮੇਰੀ ਕੋਸ਼ਿਸ਼ ਇਹ ਹੈ ਕਿ ਆਪਾਂ ਉਹ ਕਿੱਤੇ ਜਿਹੜੇ ਮੇਨ ਮੇਨ ਹਾਈਲਾਈਟ ਕਰ ਦਈਏ, ਜਿਨ੍ਹਾਂ 'ਚ ਸਾਨੂੰ ਲੱਗਦਾ ਵੀ ਮਾਈਗ੍ਰੈਂਟ ਕਮਿਊਨਿਟੀ, ਸਾਡੇ ਭਾਈਚਾਰੇ ਦੇ ਲੋਕ ਜ਼ਿਆਦਾ ਕੰਮ ਹਨਾ?
ਵੱਧ ਆਏ ਹੋਏ ਆ।
ਜੀ। ਤਾਂ ਮੈਂ ਉਹਨਾਂ ਦੇ ਕੁਝ ਦੇ ਨਾਂ ਲੈਣਾ ਚਾਹੂੰਗਾ, ਅਗਰ ਤੁਸੀਂ 2 ਮਿੰਟ ਦਿਓ ਤਾਂ। ਉਹਦੇ 'ਚ ਸਭ ਤੋਂ ਵੱਧ ਦੋ ਇੰਡਸਟਰੀਜ਼ ਦੀ ਆਪਾਂ ਗੱਲ ਕਰੀਏ, ਉਹਨਾਂ ਨੂੰ ਸਭ ਤੋਂ ਵੱਧ ਜਿਹੜੀ ਕਹਿ ਲਓ ਵੀ ਅਪਰਚੂਨਿਟੀ ਆ ਉਹਨਾਂ 'ਚ ਜਿਹੜੇ ਬੰਦੇ ਕੰਮ ਕਰਦੇ ਆ, ਜਿਨ੍ਹਾਂ ਦੇ ਵੀਜ਼ੇ 5-5 ਸਾਲ ਦੇ ਹੋ ਸਕਦੇ ਆ। ਉਹਦੀ ਹਾਰਟੀਕਲਚਰ 'ਚ ਹੈ ਜੀ ਸਭ ਤੋਂ ਪਹਿਲਾਂ। ਆਪਣੇ ਪੋਸਟ ਹਾਰਵੈਸਟ ਲੀਡਿੰਗ ਹੈਂਡ, ਇਹ ਇੱਕ ਇੱਦਾਂ ਦਾ ਆਕੂਪੇਸ਼ਨ ਆ ਜਿਹੜਾ ਪਹਿਲਾਂ ਐਂਸਕੋ 'ਚ ਐਗਜ਼ਿਸਟ ਨਹੀਂ ਕਰਦਾ। ਇਹਦੇ 'ਚ ਕੀ ਆ ਜਾਂਦਾ, ਜਿਹੜਾ ਪੈਕ ਹਾਊਸ 'ਚ ਬੰਦਾ ਸੁਪਰਵਾਈਜ਼ਰੀ ਰੋਲ ਤੇ ਕੰਮ ਕਰ ਰਿਹਾ, ਜੀ, ਉਹਨੂੰ ਜਿਹੜਾ ਹੈ ਸਕਿੱਲ ਲੈਵਲ 1 'ਚ ਮੂਵ ਕੀਤਾ ਇਹਨਾਂ ਨੇ NOL ਦੀ। ਯਾਨੀ ਕਿ ਉਹਨੂੰ 5 ਸਾਲ ਦਾ ਐਕਸਪੀਰੀਅੰਸ, ਸੌਰੀ, 5 ਸਾਲ ਦਾ ਵੀਜ਼ਾ ਜਿਹੜਾ ਉਹ ਮਿਲੂਗਾ ਹੀ ਮਿਲੂਗਾ। ਫਿਰ ਫਰੂਟ ਪ੍ਰੋਡਕਸ਼ਨ ਲੀਡਿੰਗ ਹੈਂਡ ਇੱਕ ਹੋਰ ਆ ਗਿਆ ਇਹਦੇ 'ਚ। ਜੀ। Indoor crop production leading hand, ਜੇ ਕੋਈ ਇਨਡੋਰ ਕ੍ਰੌਪ ਆ ਕਿਸੇ ਤਰ੍ਹਾਂ ਦੀ, ਹੈ ਨਾ, ਤੁਸੀਂ ਬਣਾ ਰਹੇ ਆ ਆਪਣਾ ਗਲਾਸ ਹਾਊਸ 'ਚ ਕੰਮ ਕਰਦੇ ਹੋਏ, ਉਹਦੇ 'ਚ ਤੁਸੀਂ ਲੀਡਿੰਗ ਹੈਂਡ ਦੀ ਜੌਬ 'ਚ ਕੰਮ ਕਰ ਰਹੇ ਆ, ਆਊਟਡੋਰ ਕ੍ਰੌਪ ਲੀਡਿੰਗ ਹੈਂਡ ਹੋ, ਤਾਂ ਇਹ ਸਾਰੇ ਹੀ ਜਿੰਨੀਆਂ ਵੀ ਜੌਬਸ ਨੇ ਸਕਿੱਲ ਲੈਵਲ 1 ਤੇ ਗਿਣੀਆਂ ਜਾਣਗੀਆਂ, ਯਾਨੀ ਕਿ 5 ਸਾਲ ਦਾ ਵੀਜ਼ਾ ਇਹਨਾਂ 'ਚ ਮਿਲੂਗਾ ਹੀ ਮਿਲੂਗਾ। ਠੀਕ ਹੈ ਜੀ। ਉੱਦਾਂ ਇਹ ਐਂਸਕੋ ਦੇ ਵਿੱਚ ਜਾਂ ਤਾਂ ਐਗਜ਼ਿਸਟ ਕਰਦੀਆਂ ਨੇ ਲੋ ਸਕਿੱਲ ਲੈਵਲ ਤੇ, ਜਾਂ ਐਗਜ਼ਿਸਟ ਹੀ ਨਹੀਂ ਕਰਦੀਆਂ ਐਂਸਕੋ 'ਚ ਪਹਿਲਾਂ। ਫਿਰ ਆ ਜਾਓ, ਅਗਰ ਗੱਲ ਕਰੀਏ, ਇਰੀਗੇਸ਼ਨ ਟੈਕਨੀਸ਼ੀਅਨ ਦਾ ਰੋਲ ਹੋ ਗਿਆ, ਹੈ ਨਾ, ਜਿਹੜਾ ਇਰੀਗੇਸ਼ਨ ਦਾ ਕੰਮ ਕਰਦਾ।
ਕੈਡ ਡਰਾਇੰਗ ਬਣਾਉਣ ਵਾਲੇ ਬੰਦੇ, ਕੈਡ ਦੇ ਉੱਤੇ ਕੰਮ ਕਰਨ ਵਾਲੇ, ਹਨਾ। ਫਿਰ ਆ ਜਾਓ ਲਿਫਟਿੰਗ ਟੈਕਨੀਸ਼ੀਅਨ, ਲਿਫਟ ਦਾ ਜਿਹੜਾ ਇਕਵਿਪਮੈਂਟ ਬਣਾਉਂਦੇ ਆ, ਐਸਕੇਲੇਟਰ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਵੀ, ਬਾਈਸਾਈਕਲ ਟੈਕਨੀਸ਼ੀਅਨ ਹੋ ਗਏ, ਇਹਨਾਂ ਦਾ ਜਿਹੜੇ ਰੋਲ ਨੇ ਇਹ ਸਕਿੱਲ ਲੈਵਲ 3 ਦੇ ਵਿੱਚ ਮੂਵ ਕੀਤੇ ਗਏ ਨੇ। ਠੀਕ ਹੈ ਜੀ। ਫਿਰ ਇਹੀ ਇਕੱਲੇ ਨਹੀਂ, ਹੋਰ ਵੀ ਨੇ, ਮੈਂ ਸਿਰਫ ਉਹਨਾਂ ਦੇ ਨਾਂ ਲੈ ਰਿਹਾ ਜਿੱਥੇ ਸਾਨੂੰ ਲੱਗਦਾ ਵੀ ਸਾਡੇ ਬੰਦੇ ਜਿਹੜੇ ਆ ਉਹ ਜ਼ਿਆਦਾ ਕੰਮ ਕਰਦੇ ਆ। ਫਿਰ ਆ ਜਾਓ CNC programmer, solid timber joinery 'ਚ ਜੇ ਤੁਸੀਂ CNC programmer ਦੀ ਜੌਬ ਆ ਤਾਂ 5 ਸਾਲ ਦਾ ਵਰਕ ਵੀਜ਼ਾ ਉਹਦੇ 'ਚ, ਠੀਕ ਹੈ ਜੀ। ਜੇ ਤੁਸੀਂ ਆਲਰੇਡੀ ਕੰਮ ਕਰ ਰਹੇ ਆ, 3 ਸਾਲ ਦਾ ਹੈ ਤੁਹਾਡੇ ਕੋਲ, ਤਾਂ 2 ਦਾ ਹੋਰ ਮਿਲ ਜੂਗਾ।
ਤੇ ਇੱਕ ਚੀਜ਼ ਜ਼ਰੂਰ ਕਲੀਅਰ ਕਰ ਦਿਓ, ਹੁਣ ਆਪਾਂ ਜਿੰਨੇ ਵੀ ਕਿੱਤੇ ਬੋਲਾਂਗੇ, ਇਹਦੇ 'ਚ ਜਿਹੜੇ ਇਸ ਟਾਈਮ ਨਿਊਜ਼ੀਲੈਂਡ ਦੇ ਵਿੱਚ 3-3 ਸਾਲ ਦੇ ਵੀਜ਼ੇ ਤੇ ਆਏ ਹੋਏ ਆ, ਉਹਨਾਂ ਨੂੰ ਖਤਰਾ ਕਈਆਂ ਨੂੰ ਸੀਗਾ ਕਿ 3 ਸਾਲ ਦਾ ਵੀਜ਼ਾ ਹੁਣ ਅੱਗੇ ਨਹੀਂ ਵਧੂਗਾ। ਇਹ ਹੁਣ ਆਉਣ ਤੋਂ ਬਾਅਦ 3 ਨਵੰਬਰ ਤੋਂ ਬਾਅਦ ਉਹਨਾਂ ਦੇ 2-2 ਸਾਲ ਦੇ ਵੀਜ਼ੇ ਆਟੋਮੈਟਿਕ ਵਧ ਜਾਣਗੇ?
ਨਹੀਂ ਜੀ, ਆਟੋਮੈਟਿਕ ਨਹੀਂ ਵਧੂਗੇ, ਸਾਰੀ ਪ੍ਰੋਸੈਸ EMPLOYER ਨੂੰ ਨਵੇਂ ਸਿਰੇ ਤੋਂ ਕਰਨੀ ਪਊਗੀ। ਜੌਬ ਚੈੱਕ ਤੋਂ ਲੈ ਕੇ ਵਰਕ ਵੀਜ਼ੇ ਤੱਕ। ਪਿੱਛੇ ਉਹ ਨਹੀਂ ਹੈ ਕਿ ਤੁਸੀਂ ਕਹੋ ਵੀ ਉਹੀ ਜੌਬ ਟੋਕਨ ਯੂਜ਼ ਹੋ ਕੇ ਤੇ ਉੱਦਾਂ ਵਧਾ ਲਾਂਗੇ।
ਅੱਛਾ, ਉੱਦਾਂ ਹੀ ਵੀ ਉਹ ਜਿਹਦੇ ਪਹਿਲਾਂ ਕਿਹਾ ਸੀ ਵੀ 2-2 ਸਾਲ ਦੇ ਵੀਜ਼ੇ ਵਧ ਜਾਣਗੇ, ਉਹ ਚੀਜ਼ ਨਹੀਂ ਹੈ।
ਉਹ ਨਹੀਂ ਹੈ। ਸਾਰੀ ਪ੍ਰੋਸੈਸ ਹਜੇ ਤੱਕ ਜੋ ਇਮੀਗ੍ਰੇਸ਼ਨ ਨੇ ਦੱਸਿਆ ਉਹ ਇਹੀ ਆ ਵੀ ਤੁਹਾਨੂੰ ਦੁਬਾਰੇ ਤੋਂ ਕਰਨੀ ਪਊਗੀ।
ਤੇ ਫਿਰ ਆਈਲੈਟਸ ਬੈਂਡ ਰਿਕੁਆਇਰਮੈਂਟ ਵਗੈਰਾ ਵੀ ਹੈ ਇਹਦੇ 'ਚ?
ਇਹਦੇ 'ਚ ਨਹੀਂ ਜੀ, ਸਕਿੱਲ ਲੈਵਲ 3 ਦੀ ਜੌਬ ਦੇ ਵਿੱਚ ਤੁਹਾਨੂੰ ਆਈਲੈਟਸ ਜਾਂ PTE ਦੀ ਲੋੜ ਨਹੀਂ ਹੈ। ਹਨਾ? ਜੀ। ਜੋ ਅੱਜ ਦਾ ਰੂਲ ਹੈ। ਫਿਰ ਉਹਦੇ 'ਚ ਆ ਜਾਂਦਾ ਵੀ ਕੈਬਨਿਟ ਮੇਕਰ ਜਾਂ ਕੈਬਨਿਟਰੀ ਇੰਸਟਾਲਰ ਆ ਗਿਆ, ਹਨਾ, ਜੁਆਇਨਰੀ ਮਸ਼ੀਨਿਸਟ ਆ ਗਏ, ਜੁਆਇਨਰੀ ਟੈਕਨੀਸ਼ੀਅਨ ਆ ਗਏ, ਜਿਹੜੇ ਵੁੱਡ ਦਾ ਕੰਮ ਕਰਦੇ ਆ ਜਿਹੜੇ ਬੰਦੇ।
ਜਿਵੇਂ ਆਪਣਾ ਕਿਚਨ ਕੁਚਨ ਬਣਾਉਣ ਦਾ ਜਿਹੜੇ ਕੰਮ, ਕੈਬਨਿਟ ਬਣਾਉਣ ਦਾ ਕੰਮ ਕਰਦੇ ਆ।
ਉਹਨਾਂ ਦੇ ਵਿੱਚ ਵੀ ਤੁਹਾਡਾ ਜੁਆਇਨਰੀ ਪ੍ਰੈਕਟੀਸ਼ਨਰ ਜਨਰਲਿਸਟ ਆ ਗਿਆ, ਉਹ ਵੀ ਸਾਰੇ ਜਿਹੜੇ ਆ ਉਹ ਇਹਦੇ 'ਚ ਹੀ ਗਿਣੇ ਜਾਣਗੇ, ਸਕਿੱਲ ਲੈਵਲ 3 'ਚ ਹੀ ਗਿਣੇ ਜਾਣਗੇ। ਹਾਂਜੀ। ਫਿਰ ਅਗਲੀ ਲਿਸਟ ਦੀ ਗੱਲ ਕਰੀਏ, personal trainer, group fitness trainer, ਅਗਰ 3-3 ਸਾਲ ਦਾ ਐਕਸਪੀਰੀਅੰਸ ਆ, ਜੌਬ ਹੈਗੀ ਆ, ਤਾਂ ਤੁਸੀਂ ਜਿਹੜਾ 5 ਸਾਲ ਦਾ ਵੀਜ਼ਾ ਲੈ ਸਕਦੇ ਹੋ ਟੋਟਲ, ਹਨਾ? ਤੇ ਜਿਹੜੇ ਅਲਾਰਮ ਟੈਕਨੀਸ਼ੀਅਨ ਨੇ, ਸਿਕਿਉਰਿਟੀ ਸਿਸਟਮ ਅਲਾਰਮ ਟੈਕਨੀਸ਼ੀਅਨ, ਇਹ ਵੀ ਸਾਰੇ ਸਕਿੱਲ ਲੈਵਲ 3 'ਚ ਜਾਂਦੇ ਆ। 5-5 ਸਾਲ ਦਾ ਵੀਜ਼ਾ ਇਹਨਾਂ ਲਈ ਵੀ ਆ, ਹਨਾ?
ਸੋ ਜਿਹੜੇ CCTV ਕੈਮਰੇ ਵਗੈਰਾ ਘਰੇ ਇੰਸਟਾਲ ਕਰਦੇ ਆ, ਇਹ ਸਿਸਟਮ ਜਿਹੜਾ ਕਰਦੇ ਸਾਰੇ।
ਹਾਂਜੀ। ਫਿਰ ਸੋਲਰ ਇੰਸਟਾਲਰ ਆ ਗਏ, ਰੋਪ ਐਕਸੈਸ ਟੈਕਨੀਸ਼ੀਅਨ ਆ ਗਿਆ, ਸਕਿੱਲ ਲੈਵਲ 4 ਤੇ ਹੁੰਦਾ, ਉਹ 3 'ਚ ਕਰਤਾ ਉਹਨਾਂ ਨੇ। ਸੋਲਿਡ ਜਿਹੜਾ CNC ਦਾ ਤੁਹਾਨੂੰ ਮੈਂ ਦੱਸਿਆ ਹੀ ਆਲਰੇਡੀ। ਪ੍ਰੋਡਕਸ਼ਨ ਸੁਪਰਵਾਈਜ਼ਰ, ਇਹ ਬਹੁਤ ਇਹੋ ਜਿਹੇ ਰੋਲ ਸੀਗੇ ਪ੍ਰੋਡਕਸ਼ਨ ਦੀ ਇੰਡਸਟਰੀ 'ਚ, ਚਾਹੇ ਉਹ ਤੁਹਾਡਾ ਫੂਡ ਐਂਡ ਡਰਿੰਕ the processing ਹੋਵੇ, ਮੀਟ ਹੋਵੇ, ਪੋਲਟਰੀ ਹੋਵੇ, ਸੀ ਫੂਡ ਦੀ ਪ੍ਰੋਸੈਸਿੰਗ ਹੋਵੇ, ਇਹਨਾਂ 'ਚ ਜਿਹੜਾ ਪ੍ਰੋਡਕਸ਼ਨ ਸੁਪਰਵਾਈਜ਼ਰੀ ਦਾ ਰੋਲ ਸੀ ਉਹ ਪਹਿਲਾਂ ਸਕਿੱਲ ਲੈਵਲ 4 ਤੇ ਮੰਨਿਆ ਜਾਂਦਾ ਸੀ। ਹੁਣ ਇੰਡਸਟਰੀ ਕੋਈ ਵੀ ਹੋਵੇ, meat, poultry, food and drink, ਤੁਸੀਂ ਪ੍ਰੋਡਕਸ਼ਨ ਸੁਪਰਵਾਈਜ਼ਰ ਦੀ ਜੌਬ ਕਰ ਰਹੇ ਆ, ਤੁਹਾਡੇ ਕੋਲੇ ਓਪਰਚੁਨਿਟੀ ਆ 5 ਸਾਲ ਦਾ ਵੀਜ਼ਾ ਲੈਣ ਦੀ।
ਜੀ।
ਠੀਕ ਹੈ।
ਤੇ ਜਿਹੜੇ ਇਸ ਟਾਈਮ ਕਰ ਰਹੇ ਆ, ਉਹਨਾਂ ਦਾ 5 ਸਾਲ ਦਾ ਵੀਜ਼ਾ ਜਿਹੜਾ ਉਹਨਾਂ ਨੂੰ ਜੇ 2-2.5 ਸਾਲ ਤੁਹਾਡਾ ਨਿਕਲ ਗਿਆ ਤਾਂ ਜਿੰਨਾ ਰਹਿ ਗਿਆ ਤੁਸੀਂ ਫਿਰ ਵਧਾ ਸਕਦੇ ਹੋ।
ਵਧਾ ਸਕਦੇ ਆ, EMPLOYER ਨੂੰ ਜਿਹੜੀ ਪ੍ਰੋਸੈਸ ਆ ਜਿਹੜੀ ਉਹ ਸਾਰੀ
ਤੇ ਮਿਲੂਗਾ ਉਨਾ ਹੀ ਜਿੰਨਾ 5 ਸਾਲ ਦਾ ਪੀਰੀਅਡ ਬਾਕੀ ਰਹਿੰਦਾ।
ਹਾਂਜੀ, ਜੇ ਮਤਲਬ ਤੁਸੀਂ ਮੰਨ ਲਓ ਤੁਸੀਂ 3 ਸਾਲਾਂ ਦਾ ਵੀਜ਼ਾ ਤੁਹਾਡੇ ਕੋਲ ਤੇ ਤੁਸੀਂ 2.5 ਸਾਲ ਕੱਢ ਲਏ, ਤੁਸੀਂ ਐਪਲੀਕੇਸ਼ਨ ਲਾਈ ਤਾਂ ਸੱਤਵੇਂ ਮਹੀਨੇ ਮੰਨ ਲਓ ਰਿਜ਼ਲਟ ਆ ਗਿਆ ਉਹਦਾ, ਤਾਂ 2 ਸਾਲ ਪਲੱਸ 5 ਮਹੀਨੇ ਜਿਹੜੇ ਪਿੱਛੇ ਬਚੇ ਆ ਉਹ ਮਿਲ ਜਾਣਗੇ।
ਉਹ ਤੁਹਾਨੂੰ ਮਿਲ ਜੀ।
ਹਨਾ। ਫੇਰ ਆ ਜਾਂਦਾ ਜੀ ਹਾਰਟੀਕਲਚਰ ਦੀ ਦੁਬਾਰਾ ਗੱਲ ਕਰੀਏ, ਪੋਸਟ ਹਾਰਵੈਸਟ ਸੁਪਰਵਾਈਜ਼ਰ ਨੂੰ ਵੀ ਜਿਹੜਾ ਆ ਵੀ ਜਦੋਂ ਫਸਲ ਕੱਟੀ ਗਈ, ਉਸ ਤੋਂ ਬਾਅਦ ਜਿਹੜਾ ਸੁਪਰਵਾਈਜ਼ ਕਰ ਰਿਹਾ ਸਾਰੀ ਪੈਕਿੰਗ ਤੋਂ ਲੈ ਕੇ ਆਪਣਾ ਪੈਕ ਹਾਊਸ ਤੱਕ ਪਹੁੰਚਾਉਣ ਦੀ, ਪੈਕੇਜਿੰਗ ਨੂੰ ਦੇਖਣ ਦੀ, ਓਵਰਸੀ ਕਰਨ ਦੀ, ਉਹਨਾਂ ਦਾ ਵੀ ਵੀਜ਼ਾ ਜਿਹੜਾ 5 ਸਾਲ ਦਾ ਹੋ ਗਿਆ।
ਜੀ।
ਫਿਰ ਫੋਰੈਸਟਰੀ ਸੁਪਰਵਾਈਜ਼ਰ ਹੋ ਗਏ, ਨਰਸਰੀ ਦੇ ਵਿੱਚ ਪ੍ਰੋਡਕਸ਼ਨ ਸੁਪਰਵਾਈਜ਼ਰ ਦੀ ਜੌਬ ਆ, ਉਹ 'ਚ ਵੀ 5 ਸਾਲ ਦਾ ਵੀਜ਼ਾ ਹੋ ਚੁੱਕਿਆ ਹੈ।
ਜੀ।
ਆਪਾਂ ਜਿੰਨੇ ਵੀ ਵੀਜ਼ੇ ਡਿਸਕਸ ਕਰ, ਫੂਡ ਪ੍ਰੋਡਕਸ਼ਨ ਸੁਪਰਵਾਈਜ਼ਰ ਜਿਹੜੇ ਆਪਣੇ ਫਰੂਟ ਪ੍ਰੋਡਕਸ਼ਨ, ਸੌਰੀ, ਜਿਹੜੇ ਖੇਤਾਂ 'ਚ ਵੀ ਫਰੂਟ ਦੇ ਵਿੱਚ ਕਿਸੇ ਬਾਗ 'ਚ ਕੰਮ ਕਰ ਰਹੇ ਹੋ ਤੁਸੀਂ, ਹੈ ਨਾ, ਔਰਚਰਡ 'ਚ ਕੰਮ ਕਰ ਰਹੇ ਹੋ, ਜਿੱਥੇ ਆਪਣਾ ਪ੍ਰੋਡਕਸ਼ਨ ਸੁਪਰਵਾਈਜ਼ਰ ਦਾ ਵੀਜ਼ਾ ਆ, ਤਾਂ ਵੀ ਤੁਹਾਡਾ ਜਿਹੜਾ ਉਹ ਵਿਨਯਾਰਡ ਸੁਪਰਵਾਈਜ਼ਰ ਦਾ ਵੀਜ਼ਾ ਉਹ ਵੀ ਜਿਹੜਾ 3 ਤੋਂ 5 ਸਾਲ ਦਾ ਹੋ ਗਿਆ।
ਜੀ।
ਠੀਕ ਹੈ ਜੀ। ਫਿਰ ਵੀਜ਼ਾ ਨਹੀਂ ਆਪਾਂ ਕਹਿ ਸਕਦੇ ਵੀ 5 ਸਾਲ ਦਾ ਹੋਇਆ, ਆਪਾਂ ਕਹਿੰਦੇ ਵੀ ਤੁਹਾਡਾ ਰੋਲ ਸਕਿਲਡ 'ਚ ਮੂਵ ਹੋ ਗਿਆ, ਜਿਹਦੇ ਕਰਕੇ ਤੁਹਾਡਾ ਵੀਜ਼ੇ ਦੀ ਲੈਂਥ ਆ ਜਿਹੜੀ ਮੈਕਸਿਮਮ ਕੰਟੀਨਿਊਸ ਸਟੇ ਉਹ 3 ਤੋਂ 5 ਹੋ ਗਿਆ।
5 ਸਾਲ ਹੋ ਗਈ।
ਐਂ ਕਹਿ ਲਓ, ਸਰਲ ਭਾਸ਼ਾ 'ਚ ਆਪਾਂ ਕਹਿ ਦਿੰਦੇ ਆ ਵੀ ਵੀਜ਼ਾ ਜਿਹੜਾ ਉਹ 3 ਤੋਂ 5 ਦਾ ਹੋ ਗਿਆ।
ਜੀ। ਤੇ ਜੇ ਮੈਂ ਦੇਖਾਂ ਇਹਦੇ ਵਿੱਚ ਜਿੰਨੇ ਕੁ ਆਪਾਂ ਹੁਣ ਤੱਕ ਗੱਲਬਾਤ ਕੀਤੀ ਹੈ, ਜ਼ਿਆਦਾ ਜੇ ਆਪਾਂ ਫਾਇਦੇ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਆਪਣੇ ਖੇਤੀਬਾੜੀ ਸੈਕਟਰ ਵਾਲਿਆਂ ਨੂੰ ਵੱਡਾ ਲਾਭ ਆ ਜਿਹੜਾ ਉਹਨਾਂ ਨੂੰ ਦਿੱਤਾ ਗਿਆ।
ਐਗਰੀਕਲਚਰ, ਹਾਰਟੀਕਲਚਰ ਤੇ ਡੇਅਰੀ ਫਾਰਮ।
ਜੀ।
ਇਹ ਤਿੰਨ ਸੈਕਟਰਾਂ 'ਚ ਜਿਹੜੇ ਸੁਪਰਵਾਈਜ਼ਰੀ ਰੋਲ ਨੇ ਜ਼ਿਆਦਾ, ਉਹਨਾਂ ਨੂੰ ਸਭ ਤੋਂ ਵੱਧ ਲਾਭ ਮਿਲਣਾ ਇਹਦੇ ਤੋਂ, ਜਿਹੜੇ ਚੇਂਜ
ਬਿਲਕੁਲ। ਤੇ ਜੇ ਕੋਈ ਇਸ ਖਿੱਤੇ ਵਿੱਚ ਕੰਮ ਕਰਨ ਲਈ ਆਉਣਾ ਚਾਹੁੰਦਾ ਕੋਈ ਵੀ, ਤਾਂ ਉਹਨਾਂ ਨੂੰ ਹੁਣ ਅੱਗੇ ਨੂੰ ਜਿਹੜਾ ਵੀਜ਼ਾ ਉਹ 5 ਸਾਲ ਦਾ ਮਿਲੂਗਾ ਤੇ ਉਹਦੇ ਲਈ ਕੰਡੀਸ਼ਨ ਆਈਲੈਟਸ ਦੀ ਜਿਹੜੀ ਉਹ ਤੁਸੀਂ ਕਹਿੰਦੇ ਵੀ ਨਹੀਂ ਹੈਗੀ।
ਹਾਂਜੀ।
ਤੇ ਪਰ ਗ੍ਰੈਜੂਏਸ਼ਨ ਚਾਹੀਦੀ ਆ?
ਇਹਦੇ ਵਿੱਚ ਰਿਕੁਆਇਰਮੈਂਟ ਕੀ ਹੈ ਜੀ ਕਿ 3 ਸਾਲ ਦਾ ਐਕਸਪੀਰੀਅੰਸ ਅਗਰ ਜੌਬ ਚੈੱਕ ਤੇ EMPLOYER ਮੰਗਦਾ ਜਾਂ ਲੈਵਲ 4 ਦੀ ਰੈਲੇਵੈਂਟ ਕੁਆਲੀਫਿਕੇਸ਼ਨ ਮੰਗਦਾ, ਫੇਰ ਇਹ ਚੀਜ਼ ਦੀ ਤੁਸੀਂ ਅਪਲਾਈ ਕਰ ਸਕਦੇ ਹੋ।
ਜੀ। ਤੇ
ਤੁਹਾਡਾ ਗ੍ਰੈਜੂਏਸ਼ਨ ਨਹੀਂ।
ਗ੍ਰੈਜੂਏਸ਼ਨ ਦੀ 3 ਸਾਲ ਦਾ ਐਕਸਪੀਰੀਅੰਸ ਜਿਹੜਾ ਉਹ ਹੈ ਤੇ ਜਾਂ ਲੈਵਲ 4 ਦੀ ਤੁਹਾਡੀ ਸਟੱਡੀ ਹੈ ਜਿਹੜੀ ਸੰਬੰਧਿਤ ਸੈਕਟਰ ਦੇ ਵਿੱਚ ਹੋਣੀ ਚਾਹੀਦੀ ਹੈ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਵੱਡੀ ਗਿਣਤੀ 'ਚ ਆਪਣੇ ਭੈਣ ਭਰਾ ਟਰਾਂਸਪੋਰਟ ਸੈਕਟਰ 'ਚ ਵੀ ਆਏ ਹੋਏ ਆ।
ਹਾਂਜੀ।
ਉਹ ਵੀ ਲੈਵਲ ਜਿਹੜਾ 4 ਆਉਂਦਾ ਸੀ, ਕੀ ਟਰਾਂਸਪੋਰਟ ਸੈਕਟਰ ਵਾਲਿਆਂ ਨੂੰ ਵੀ ਕੋਈ ਲਾਭ ਆ ਜਿਹੜਾ ਇਹਦੇ 'ਚ ਮਿਲ ਰਿਹਾ?
ਨਹੀਂ ਜੀ, ਟਰਾਂਸਪੋਰਟ ਜਿਹੜੀ ਆ ਪਹਿਲੀ ਲਿਸਟ ਆਈ ਆ, ਇਹਦੇ 'ਚ ਟਰਾਂਸਪੋਰਟ ਸੈਕਟਰ ਦਾ ਨਾਂ ਨਹੀਂ ਆ। 3 ਨਵੰਬਰ ਤੋਂ ਇਹ ਲਿਸਟ ਲਾਗੂ ਹੋ ਰਹੀ ਆ। ਤੇ ਤੁਹਾਨੂੰ ਯਾਦ ਹੋਵੇ ਹਰਮਨ, ਮੈਂ ਇੱਕ ਗੱਲ ਕੀਤੀ ਸੀ ਥੋੜ੍ਹਾ ਸਮਾਂ ਪਹਿਲਾਂ ਕਿ ਮੈਕਸਿਮਮ ਕੰਟੀਨਿਊਸ ਸਟੇ ਦਾ ਜਿਹੜਾ ਕਨਸੈਪਟ ਆ, ਉਹ ਡੈਫਰ ਹੁੰਦਾ ਜਾ ਰਿਹਾ ਵੱਡੇ ਲੈਵਲ ਤੇ। ਕਦੇ ਵੀ ਇਦਾਂ ਨਹੀਂ ਹੋਇਆ ਵੀ ਹਜ਼ਾਰਾਂ ਹੀ ਮਾਈਗ੍ਰੈਂਟ ਵਰਕਰਸ, ਲੋ ਸਕਿਲਡ ਵਰਕਰਸ ਨੂੰ ਇੱਕਦਮ ਮੈਕਸਿਮਮ ਕੰਟੀਨਿਊਸ ਸਟੇ ਖਤਮ ਹੋ ਗਿਆ ਉਹਨਾਂ ਦਾ ਤੇ ਇਮੀਗ੍ਰੇਸ਼ਨ ਨੇ ਉਹਦੇ ਬਾਰੇ ਕੁਝ ਕੀਤਾ ਨਹੀਂ। ਇਹ ਤੁਸੀਂ ਹਿਸਾਬ ਲਾਓ ਵੀ 2019-20 ਤੋਂ ਚੱਲਦਾ ਇਹ MCS ਦਾ ਕਨਸੈਪਟ ਕਿ ਤੁਹਾਡੇ ਤੇ ਸਟੈਂਡ ਡਾਊਨ ਲੱਗੂਗਾ, ਤੇ ਜਦੋਂ ਹੀ ਲੱਗਣ ਵਾਲਾ ਹੁੰਦਾ, ਇਕੱਠਾ ਕਹਿ ਲਓ ਵੀ ਹਜ਼ਾਰਾਂ ਬੰਦਿਆਂ ਦੇ ਲੱਗਣ ਵਾਲਾ ਹੁੰਦਾ, ਉਦੋਂ ਇਮੀਗ੍ਰੇਸ਼ਨ ਕੋਈ ਨਾ ਕੋਈ ਅਨਾਉਂਸਮੈਂਟ ਕਰ ਦਿੰਦੀ ਹੈ।
ਬਿਲਕੁਲ।
ਉਹ ਕਿਉਂ ਕਰ ਦਿੰਦੀ ਹੈ? ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੇ ਇੱਕਦਮ ਇੰਨੇ ਬੰਦਿਆਂ ਦਾ ਵੀਜ਼ਾ ਐਕਸਪਾਇਰ ਹੋਣਾ ਤੇ ਉਹਨਾਂ ਕੋਲ ਕੋਈ ਪਾਥਵੇ ਨਾ ਹੋਣਾ ਤੇ ਉਹਨਾਂ ਤੋਂ ਇਹ ਉਮੀਦ ਕਰਨਾ ਵੀ ਉਹ ਕੰਟਰੀ ਛੱਡ ਦੇਣ 12 ਮਹੀਨੇ ਲਈ।
ਬਿਲਕੁਲ।
ਹੁਣ ਇਹ ਐਡਮਿਟ ਤਾਂ ਨਹੀਂ ਕਰਨਾ ਚਾਹੁੰਦੇ, ਉਹ ਬੇਸਿਕਲੀ ਸਾਈਕੋਲੋਜੀਕਲੀ ਤੁਹਾਨੂੰ ਦੱਸ ਰਹੇ ਨੇ ਕਿ ਵੀ ਤੁਹਾਡਾ ਵੀਜ਼ਾ ਟੈਂਪਰੇਰੀ ਆ, ਤੁਸੀਂ ਆਪਣਾ 3 ਸਾਲ ਜਾਂ 5 ਸਾਲ ਲਾਉਣੇ ਆ, ਤੁਸੀਂ ਕੰਟਰੀ ਆਊਟ ਕਰ ਲੈਣੀ ਆ। ਇਹਦਾ ਮਤਲਬ ਮੈਂ ਇਹ ਨਹੀਂ ਇਨਕਰੇਜ ਕਰ ਰਿਹਾ ਵੀ ਭਾਈ ਕਿਸੇ ਤਰ੍ਹਾਂ ਦੀ ਪਰਮਾਨੈਂਸ ਮਿਲ ਜੂਗੀ ਜਾਂ ਰੈਜ਼ੀਡੈਂਸੀ ਹੋ ਜੂਗੀ। ਮੈਂ ਇਹ ਦੱਸ ਰਿਹਾ ਵੀ ਅੱਜ ਤੱਕ ਇੱਕ ਬਹੁਤ ਵੱਡੇ ਪੱਧਰ ਤੇ ਕਈ ਲੋਕਾਂ ਨੂੰ ਅਫੈਕਟ ਕਰਨ ਵਾਲਾ ਇਹ MCS ਦਾ ਕਨਸੈਪਟ ਲੱਗਿਆ ਨਹੀਂ, ਸਟੈਂਡ ਡਾਊਨ ਲੱਗਿਆ ਨਹੀਂ ਹੈ। ਆਹ ਹੁਣ ਵੀ ਇਹ ਜਿਹੜੀ ਚੀਜ਼ ਕੀਤੀ ਹੈ ਇਹਨਾਂ ਨੇ, ਇਹ ਸਿਰਫ ਇਸੇ ਕਰਕੇ ਦਿੱਤੀ ਹੈ ਕਿਉਂਕਿ ਇਹਨਾਂ ਨੂੰ ਪਤਾ ਵੀ ਇਹਨਾਂ ਦੀ ਹਾਰਟੀਕਲਚਰ ਤੇ ਵਿਟੀਕਲਚਰ ਇੰਡਸਟਰੀ ਹੈ ਜਿਹੜੀ, ਉਹ ਕੋਲੈਪਸ ਕਰ ਜੂਗੀ ਵੀ ਜੇ ਇੱਕਦਮ ਅਸੀਂ ਸਟੈਂਡ ਡਾਊਨ ਦੇ ਦਿੱਤੇ। ਤਾਂ ਕਰਕੇ ਉਹ 2-2 ਸਾਲ ਦੇ ਜਿਹੜੇ, ਸਾਨੂੰ ਨਾ ਇਹ ਸਮਝਣਾ ਜ਼ਰੂਰੀ ਆ ਵੀ ਕੋਈ ਵੀ ਪਾਲਿਸੀ ਅਨਾਉਂਸਮੈਂਟ ਹੁੰਦੀ ਹੈ, ਉਹਦੇ ਪਿੱਛੇ ਸਰਕਾਰ ਦਾ ਮਕਸਦ ਕੀ ਆ।
ਬਿਲਕੁਲ।
ਹੈ ਨਾ? ਅਸੀਂ ਇਹ ਸੋਚਦੇ ਹਾਂ ਕਿ ਜੀ ਸਾਡਾ ਵਾਧਾ ਕਰ ਰਹੇ ਆ, ਸਾਡਾ ਵੀਜ਼ਾ ਵਧਾ ਰਹੇ ਆ। ਨਹੀਂ, ਉਹਨਾਂ ਨੂੰ ਇਹ ਪਤਾ ਵੀ ਅਸੀਂ ਲੋਕਲਸ ਵੀ ਖੁਸ਼ ਰੱਖਣੇ ਨੇ ਇਹ ਕਹਿ ਕੇ ਵੀ ਇਹ ਟੈਂਪਰੇਰੀ ਵੀਜ਼ਾ ਤੇ ਨੇ ਤੇ ਅਸੀਂ ਇਹਨਾਂ ਨੂੰ 12 ਮਹੀਨੇ ਦਾ ਸਟੈਂਡ ਡਾਊਨ ਦੇ ਰਹੇ ਹਾਂ, ਦੂਜੇ ਪਾਸੇ ਅਸੀਂ ਇਹ ਇਸ ਤਰ੍ਹਾਂ ਦੀਆਂ ਐਕਸੈਪਸ਼ਨਾਂ ਵੀ ਲਿਆ ਕੇ ਦੇਈ ਜਾਂਦੇ ਹਾਂ।
ਜੀ, ਨਾਲ ਉਹਨਾਂ ਨੇ ਕੰਟਰੀ ਵੀ ਚਲਾਉਣੀ ਹੈ, ਕਿਉਂਕਿ ਲੇਬਰ ਦੀ ਸ਼ਾਰਟੇਜ ਜੇ ਆ ਗਈ ਤਾਂ ਇੱਕਦਮ ਕੰਟਰੀ ਹੈ ਜਿਹੜੀ ਫਿਰ ਉਹ ਵਾਕਈ, ਜਿਵੇਂ ਪਹਿਲਾਂ ਆਪਾਂ ਦੇਖਿਆ ਕਿ ਜਦੋਂ ਲੇਬਰ ਸ਼ਾਰਟੇਜ ਸੀ ਉਦੋਂ ਇਹ ਅਕਰੈਡਿਟਡ EMPLOYER ਵਰਕ ਵੀਜ਼ੇ ਜਿਹੜੇ ਖੋਲ੍ਹੇ ਗਏ ਆ ਤੇ ਧੜਾ ਧੜ, ਇਹਦੇ ਵਿੱਚ ਉਦੋਂ ਫਿਰ ਕੰਡੀਸ਼ਨ ਵੀ ਕੋਈ ਨਹੀਂ, ਫਿਰ ਤਾਂ ਕਹਿੰਦੇ ਸੀ ਆਉਣ ਦਿਓ, ਜਿਹੜਾ ਵੀ ਇਹ ਨਿਊਜ਼ੀਲੈਂਡ ਕੰਮ ਕਰਨ ਆਉਣਾ ਚਾਹੁੰਦਾ, ਭਾਵੇਂ ਫੈਮਿਲੀ ਨਾਲ ਆਉਣਾ ਚਾਹੁੰਦਾ, ਆਉਣ ਦਿਓ। ਤੇ
ਕੋਵਿਡ ਵੇਲੇ ਤਾਂ ਇਹਨਾਂ ਨੇ ਵਰਕ, ਇਮੀਗ੍ਰੇਸ਼ਨ ਦੇ ਵਿੱਚ ਵਰਕ ਦੀ ਡੈਫੀਨੇਸ਼ਨ ਆ ਵੀ ਵਰਕ ਕਹਿੰਦੇ ਕਿਹਨੂੰ ਨੇ।
ਜੀ।
ਕੋਵਿਡ ਵੇਲੇ ਇਹਨਾਂ ਨੇ ਉਹ ਡੈਫੀਨੇਸ਼ਨ ਵੀ ਚੇਂਜ ਕਰਤੀ ਸੀ। ਉਹਦੇ 'ਚ ਐਡ ਕਰ ਦਿੱਤਾ ਸੀ ਵੀ ਜਿਹੜਾ ਬੰਦਾ ਅਸੈਂਸ਼ੀਅਲ ਵਰਕਰ ਆ ਤੇ ਕੋਵਿਡ ਦੇ ਸਮੇਂ ਤੇ ਕੰਮ ਕਰ ਰਿਹਾ, ਉਹਨੂੰ ਵਰਕ ਦੀ ਡੈਫੀਨੇਸ਼ਨ ਤੋਂ ਬਾਹਰ ਕੱਢਤਾ ਸੀ।
ਜੀ।
ਤੁਸੀਂ ਹਿਸਾਬ ਲਾਓ, ਕੰਮ ਤੁਸੀਂ ਕਰ ਰਹੇ ਹੋ ਪਰ ਤੁਸੀਂ ਵਰਕ ਨਹੀਂ ਕਰ ਰਹੇ ਐਜ਼ ਪਰ ਇਮੀਗ੍ਰੇਸ਼ਨ ਦੇ ਲਾਅ ਦੇ ਹਿਸਾਬ ਨਾਲ। ਉਹਦੀ ਡੈਫੀਨੇਸ਼ਨ ਤੋਂ ਉਹਨੂੰ ਬਾਹਰ ਕੱਢ ਦਿੱਤਾ ਸੀ।
ਜੀ।
ਐਕਸੈਪਟ ਲਿਖ ਕੇ।
ਪਰ ਗੱਲ ਉਹੀ ਆ ਵੀ ਉਦੋਂ ਜ਼ਰੂਰਤ ਸੀ ਜੀ ਕੰਟਰੀ ਨੂੰ, ਤੇ ਅਗਲਿਆਂ ਨੇ ਜ਼ਰੂਰਤ ਦੇ ਮੁਤਾਬਕ ਬੰਦੇ ਆ ਜਿਹੜੇ ਉਸ ਟਾਈਮ, ਉਹ ਤੋਂ ਬਾਅਦ ਉਹਨਾਂ ਨੇ ਜਿਨ੍ਹਾਂ ਨੇ ਕੰਮ ਕੀਤਾ ਤੇ ਉਹਨਾਂ ਨੂੰ ਜਿਹੜਾ ਫਿਰ ਲਾਭ ਆ ਮਿਲਿਆ ਵਾ। RP21 Covid ਤੋਂ ਬਾਅਦ ਹੀ ਆਇਆ। ਤੇ ਫਿਰ ਪੀਆਰਾਂ ਵੀ ਇਹਨਾਂ ਨੇ ਬਿਨਾਂ ਸੋਚੇ ਧੜਾ ਧੜ ਦਿੱਤੀਆਂ ਉਸ ਟਾਈਮ ਤੇ। ਪਰ ਜਿਹੜੀ ਲੇਬਰ ਸ਼ਾਰਟੇਜ ਸੀ ਸ਼ਾਇਦ ਉਹਦੇ ਨਾਲ ਪੂਰੀ ਨਹੀਂ ਸੀ ਹੋ ਰਹੀ, ਫਿਰ ਅਕਰੈਡਿਟਡ EMPLOYER ਵਰਕ ਵੀਜ਼ਾ ਜਿਹੜਾ ਉਹ ਖੋਲ੍ਹਿਆ ਗਿਆ। ਸਾਡੇ ਬੰਦੇ ਬਹੁਤ ਸਾਰੇ ਪੰਜਾਬੀ ਭੈਣ ਭਰਾ ਭਾਰਤੀ ਜਿਹੜੇ ਸਾਡੇ ਉਹ ਉਸ ਟਾਈਮ ਆਏ, ਪਰ ਕੰਡੀਸ਼ਨ ਉਦੋਂ 3 ਸਾਲ ਜਾਂ 5 ਸਾਲ ਦੀ ਰੱਖੀ ਗਈ ਸੀ। ਫਿਰ ਸਮਾਂ ਆ ਗਿਆ ਜੀ, ਨਹੀਂ ਨਹੀਂ, ਹੁਣ ਰੋਕ ਦਿਓ, ਰੋਕ ਦਿਓ, ਸਖਤਾਈ ਵੱਧ ਗਈ।
3 ਕੁ ਸਾਲ ਕਰਤਾ, ਹੁਣ ਥੋੜ੍ਹੀ ਰਾਹਤ ਆ ਜਿਹੜੀ ਉਹ ਦਿੱਤੀ ਜਾ ਰਹੀ ਆ। ਪਰ ਜੇ ਕਿਸੇ ਦਾ ਸੈਕਟਰ, ਜਿਵੇਂ ਅਸੀਂ ਗੱਲ ਟਰਾਂਸਪੋਰਟ ਤੋਂ ਸ਼ੁਰੂ ਕੀਤੀ ਸੀ, ਨਹੀਂ ਆਇਆ ਤਾਂ ਮੇਰੇ ਖਿਆਲ ਨਾਲ ਬਹੁਤੀ ਨਿਰਾਸ਼ਾ ਵਾਲੀ ਗੱਲ ਆ ਉਹ ਨਹੀਂ ਆ। ਤੇ ਹੋ ਸਕਦਾ ਕਿ ਅਜੇ ਸਮਾਂ ਹੈ ਤੁਹਾਡੇ ਕੋਲ ਤੇ ਆਉਣ ਵਾਲੇ ਸਮੇਂ 'ਚ ਕੋਈ ਚੰਗੀ ਖਬਰ ਆ ਜਿਹੜੀ ਉਹ ਹੋਰ ਆਵੇ। ਤੇ ਜਿਵੇਂ ਆਪਾਂ ਇੱਕ ਵਾਰੀ ਪਹਿਲਾਂ ਵੀ ਗੱਲ ਕੀਤੀ ਸੀ ਕਿ ਟਰਾਂਸਪੋਰਟ ਸੈਕਟਰ ਵਾਲਿਆਂ ਲਈ ਸ਼ਾਇਦ ਆਈਲੈਟਸ ਬੈਂਡ ਦੀ ਜਾਂ ਪੁਆਇੰਟਸ ਦੀ ਕੋਈ ਮਾੜੀ ਮੋਟੀ ਗੱਲਬਾਤ ਥੱਲੇ ਆਵੇ, ਤੇ ਗੱਲਬਾਤ ਉਹਦੀ ਦੁਬਾਰਾ ਕਦੇ ਤੁਰੀ ਦਿਖਦੀ ਨਹੀਂ ਕਿਤੇ।
ਦੇਖੋ, ਆਪਣੇ ਲੈਵਲ ਤੇ ਹਰ ਬੰਦਾ ਜ਼ੋਰ ਲਾ ਰਿਹਾ ਜੀ। ਜੇ ਆਪਾਂ ਗੱਲ ਕਰੀਏ, ਤੁਸੀਂ ਰੇਡੀਓ ਨਿਊਜ਼ੀਲੈਂਡ ਦੇ ਵਿੱਚ ਪਿਛਲੇ 2-3 ਵੀਕਾਂ ਤੋਂ ਆਰਟੀਕਲ ਦੇਖੋਗੇ, ਬੱਸ ਤੇ ਟਰਾਂਸਪੋਰਟ ਆਪਰੇਟਰ ਨੇ ਜਿਹੜੇ ਉਹ ਲਵਾ ਰਹੇ ਨੇ ਇਹ ਕਹਿ ਕੇ ਵੀ ਸਾਨੂੰ ਆਉਣ ਵਾਲੇ ਸਮੇਂ 'ਚ ਸ਼ਾਰਟੇਜ ਦਿਖਦੀ ਆ, ਵੀ ਜੇ ਤੁਸੀਂ ਇੰਗਲਿਸ਼ ਦੀਆਂ ਰਿਕੁਆਇਰਮੈਂਟ ਨੂੰ ਰਿਲੈਕਸ ਨਹੀਂ ਕੀਤਾ ਬੱਸ ਤੇ ਟਰੱਕ ਡਰਾਈਵਰਸ ਲਈ। ਕਿਉਂ? ਕਿਉਂਕਿ ਜੇ ਉਹ ਆਈਲੈਟਸ PTE ਨਹੀਂ ਦੇ ਸਕਣਗੇ, ਵੀਜ਼ੇ ਵਧਣ ਦੀ ਉਹਨਾਂ ਦੀ ਕੋਈ ਉਮੀਦ ਨਹੀਂ ਅੱਗੇ, ਤਾਂ ਉਹ ਕੰਟਰੀ ਛੱਡ ਕੇ ਜਾਣਗੇ, ਹੈ ਨਾ? ਤੇ ਹੁਣ ਸਰਕਾਰ ਤੇ ਆ ਵੀ ਜਾਂ ਤਾਂ ਉਹ ਇੱਕ ਸੌਖਾ ਤਰੀਕਾ ਕੀ ਆ ਕਿ NOL ਦੇ ਵਿੱਚ ਪਾ ਕੇ ਟਰੱਕ ਤੇ ਬੱਸ ਡਰਾਈਵਰ ਨੂੰ ਲਿਸਟ ਦੇ ਵਿੱਚ ਐਡ ਕਰਕੇ ਵੀਜ਼ੇ 5-5 ਸਾਲਾਂ ਦੇ ਕਰ ਦੇਣ। ਜੀ। ਉਹ ਤਾਂ ਹੈ ਇੱਕ ਸੌਖਾ ਤਰੀਕਾ ਉਹਨਾਂ ਲਈ। ਦੂਜਾ ਇਹ ਆ ਵੀ ਇੰਗਲਿਸ਼ ਦੀ ਰਿਕੁਆਇਰਮੈਂਟ ਰਿਲੈਕਸ ਕਰ ਦੇਣ ਤੇ ਜਿਹੜੇ ਵਿਚਾਰੇ ਕੰਮ ਕਰ ਰਹੇ ਇੰਨੇ ਇੰਨੇ ਚਿਰ ਤੋਂ, ਉਹ ਪੱਕੇ ਹੋ ਸਕਣ, ਹੈ ਨਾ? ਕਿਉਂਕਿ ਤੁਸੀਂ ਇੱਕ ਚੀਜ਼ ਨੋਟਿਸ ਕਰਿਓ, ਜਿਹੜਾ ਬੰਦਾ ਟਰਾਂਸਪੋਰਟ 'ਚ ਕੰਮ ਕਰ ਰਿਹਾ ਨਾ, ਬਹੁਤ ਰੇਅਰ ਚਾਂਸ ਆ ਕਿ ਉਹ ਟਰਾਂਸਪੋਰਟ ਦਾ ਸੈਕਟਰ ਛੱਡੇ। ਬਿਲਕੁਲ। ਉਹ ਹੋ ਸਕਦਾ ਵੀ ਕੱਲ੍ਹ ਨੂੰ ਜੇ ਉਹ ਟਰੱਕ ਡਰਾਈਵਰ ਆ ਤਾਂ ਉਹ ਆਪ ਕੰਟਰੈਕਟਰ ਬਣ ਕੇ ਆਪ ਟਰੱਕ ਪਾ ਸਕਦਾ ਆਪਣਾ, ਹੈ ਨਾ? ਬਿਲਕੁਲ। ਪਰ ਉਹ ਟਰਾਂਸਪੋਰਟ ਦਾ ਸੈਕਟਰ ਨਹੀਂ ਛੱਡਦਾ। ਕਹਿਣ ਦਾ ਮਤਲਬ ਉਹ ਇਨਡਾਇਰੈਕਟਲੀ ਤੁਹਾਡੀ ਨੀਡ ਆ ਜਿਹੜੀ ਸ਼ਾਰਟੇਜ ਆ, ਉਹਨੂੰ ਖਤਮ ਨਹੀਂ ਹੋਣ ਦਿੰਦਾ, ਮਤਲਬ ਉਹਨੂੰ ਖਤਮ ਕਰਦਾ, ਉਹਦੇ 'ਚ ਹੈਲਪ ਕਰਦਾ, ਹੈ ਨਾ? ਇਹ ਨਹੀਂ ਵੀ ਉਹਨੂੰ ਤੁਸੀਂ ਰੈਜ਼ੀਡੈਂਸੀ ਦੇ ਦਿੱਤੀ ਤਾਂ ਉਹਨੇ ਹੋਰ ਕਿੱਤਾ ਚੂਜ਼ ਕਰ ਲੈਣਾ ਕੋਈ, ਇਹ ਬਹੁਤ ਘੱਟ ਹੁੰਦਾ। ਇੱਕ ਟਰਾਂਸਪੋਰਟ ਦੇ ਸੈਕਟਰ 'ਚ ਇਕੱਲੀ ਇੱਕ ਇਹ ਚੀਜ਼ ਆ ਵੀ ਰਿਟੈਂਸ਼ਨ ਬਹੁਤ ਆ, ਹੈ ਨਾ? ਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਇਸ ਪਾਸੇ, ਹੈ ਨਾ, ਵੀ ਜੇ ਸਾਡੀ ਸ਼ਾਰਟੇਜ ਕੋਈ ਪਰਮਾਨੈਂਟ ਲੈਵਲ ਤੇ ਠੀਕ ਹੋ ਰਹੀ ਹੈ ਤਾਂ ਆਪਾਂ ਉਹਨੂੰ ਕਿਉਂ ਨਹੀਂ ਆਪਾਂ ਥੋੜ੍ਹਾ ਰਿਲੈਕਸ ਕਰ ਦਿੰਦੇ ਰੂਲ।
ਜੀ, ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਬਹੁਤ ਸਾਰੇ ਸਾਡੇ ਭੈਣ ਭਰਾ ਮਰਚੈਂਡਾਈਜ਼ਰ ਜਿਹੜੇ ਆ ਸਟੋਰਾਂ ਦੇ ਵਿੱਚ ਫਿਲਿੰਗ ਦਾ ਕੰਮ ਕਰਦੇ ਆ, ਹਾਂਜੀ, ਤੇ ਉਹਨਾਂ ਲਈ ਵੀ ਕੋਈ ਰਾਹਤ ਹੈ?
ਮਰਚੈਂਡਾਈਜ਼ਰ ਜਿਹੜਾ ਹੁੰਦਾ ਨਾ ਜੀ, ਉਹਨੂੰ ਮਰਚੈਂਡਾਈਜ਼ਰ ਹੋਵੇ ਪਲੱਸ ਰੀਟੇਲ ਬਾਇਰ ਹੋਵੇ, ਇਹ ਪਹਿਲਾਂ ਹੀ ਸਕਿਲਡ ਮੰਨਿਆ ਗਿਆ ਐਂਜ਼ਸਕੋ ਦੇ ਅੰਡਰ। ਸਕਿੱਲ ਲੈਵਲ 3 ਦੀ ਜੌਬ ਮੰਨੀ ਜਾਂਦੀ ਹੈ ਇਹ। ਹੁਣ ਡਿਪੈਂਡ ਕਰਦਾ ਕਿ ਤੁਹਾਡਾ ਟਾਸਕ ਕੀ ਆ, ਹੈ ਨਾ? ਤੇ ਜੇ ਤੁਹਾਡੇ ਟਾਸਕ ਐਂਜ਼ਸਕੋ ਦੀ ਟਾਸਕ ਡਿਸਕ੍ਰਿਪਸ਼ਨ ਨਾਲ ਮੈਚ ਕਰਦੇ ਨੇ, ਤਾਂ ਰੀਟੇਲ ਦੀ ਸਪੇਸ ਦੇ ਵਿੱਚ ਰੀਟੇਲ ਬਾਇਰ ਜਾਂ ਮਰਚੈਂਡਾਈਜ਼ਰ ਦੀ ਜਿਹੜੀ ਜੌਬ ਆ, ਉਹ ਵੀ ਤੁਹਾਨੂੰ ਰੈਜ਼ੀਡੈਂਸੀ ਦਵਾ ਸਕਦੀ ਆ, ਵਰਕ ਵੀਜ਼ਾ ਵੀ 5 ਸਾਲ ਦਾ ਲਵਾ ਸਕਦੀ ਆ। ਜੀ। ਆਉਣ ਵਾਲੇ ਟਾਈਮ 'ਚ, ਹਾਂਜੀ।
ਸੋ ਸਾਡੇ ਬਹੁਤ ਸਾਰੇ ਭੈਣ ਭਰਾ ਜਿਹੜੇ ਇਸ ਕਿੱਤੇ ਦੇ ਵਿੱਚ ਵੀ ਕੰਮ ਕਰਦੇ ਆ, ਤੇ ਇਹ ਕੁਐਸਚਨ ਕਿਸੇ ਦਾ ਆਇਆ ਸੀ ਜੀ ਕਿ ਇਹ ਜ਼ਰੂਰ ਪਤਾ ਕਰਿਓ ਕਿ ਇਹਨਾਂ ਦੇ ਵੀਜ਼ੇ ਆ ਜਿਹੜੇ ਇਹ ਵੱਧਦੇ ਆ ਜਾਂ ਨਹੀਂ ਵੱਧਦੇ। ਤੇ ਜਿਵੇਂ ਜੇਕਰ ਤੁਸੀਂ ਮਰਚੈਂਡਾਈਜ਼ਿੰਗ ਦੀ ਜੌਬ ਕਰਦੇ ਹੋ ਕਿਸੇ ਵੀ ਸਟੋਰ ਦੇ ਵਿੱਚ, ਤਾਂ ਮੈਂ ਇਹ ਕਹੂੰਗਾ ਕਿ ਇੰਦਰ ਸਿੰਘ ਉਹਨਾਂ ਨੂੰ ਜ਼ਰੂਰ ਮਿਲੋ, ਕਿਉਂਕਿ ਜਿਵੇਂ ਇਹਨਾਂ ਨੇ ਦੱਸ ਹੀ ਦਿੱਤਾ ਕਿ ਭਾਈ ਤੁਸੀਂ ਲੈਵਲ 3 ਦੇ ਵਿੱਚ ਆਉਂਦੇ ਹੋ ਤੇ ਤੁਹਾਡੇ ਲਈ ਜਿਹੜੀ ਰੈਜ਼ੀਡੈਂਸੀ ਦਾ ਪਾਥਵੇ ਆ, ਉਹ ਵੀ ਥੋੜ੍ਹਾ ਜਿਹਾ ਨੇੜੇ ਆ। ਜਿਵੇਂ ਮੈਂ ਪੰਜਾਬੀ 'ਚ ਕਹਿੰਦਾ ਹੁੰਦਾ ਵੀ ਕੋਈ ਨਹੀਂ, ਮੋਟੇ ਟਾਹਣੇ ਨੂੰ ਹੱਥ ਪੈਣ ਵਾਲਾ ਹੀ ਆ, ਨੇੜੇ ਹੀ ਹੋ ਤੁਸੀਂ। ਤੇ ਮੈਨੂੰ ਲੱਗਦਾ ਕਿ ਮਿਲ ਲੈਣਾ ਚਾਹੀਦਾ ਜੀ, ਤੇ ਮਿਲ ਕੇ ਸਲਾਹ ਮਸ਼ਵਰਾ ਜਿਹੜਾ ਉਹ ਕਰ ਲਓ। ਤੇ ਹੋ ਸਕਦਾ ਕਿ ਕਈ ਵਾਰੀ ਆਪਾਂ ਅਣਜਾਣਪਣੇ ਦੇ ਵਿੱਚ ਹੀ ਇਹ ਸੋਚੀ ਜਾਈਏ ਕਿ ਨਹੀਂ ਯਾਰ, ਇਹ ਤਾਂ ਕੁਛ ਨਹੀਂ ਆ, ਮੇਰੀ ਤਾਂ ਕੋਈ ਖਾਸ ਜੌਬ ਨਹੀਂ ਆ। ਪਰ ਜਿਵੇਂ ਇਹਨਾਂ ਨੇ ਕਿਹਾ ਕਿ ਤੁਸੀਂ ਲੈਵਲ 3 ਦੇ ਵਿੱਚ ਹੋ, ਤਾਂ ਜ਼ਰੂਰ ਇੱਕ ਵਾਰੀ ਮਿਲ ਕੇ ਜਿਹੜੀ ਸਲਾਹ ਮਸ਼ਵਰਾ ਲੈ ਲਓ। ਤੇ ਹੁਣ ਜਿਹੜੇ ਵੀਜ਼ੇ ਵਧਣਗੇ ਜੀ, ਕੰਡੀਸ਼ਨਸ ਕੀ ਕੀ ਰਹਿਣਗੀਆਂ, ਕੀ ਕਰਨਾ ਪਊਗਾ ਉਹਦੇ ਲਈ, ਇਹ ਵੀ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ।
ਹਾਂਜੀ, ਇਹਦੇ 'ਚ EMPLOYER ਨੂੰ ਐਕਰੀਡੀਟੇਸ਼ਨ ਚਾਹੀਦੀ ਪਹਿਲੀ ਗੱਲ ਜਿਹੜੀ, ਉਹ 'ਤੇ ਤਾਂ ਕੋਈ ਰਾਹਤ ਨਹੀਂ ਕਿਸੇ ਤਰ੍ਹਾਂ ਦੀ। ਫਿਰ ਜੌਬ ਚੈੱਕ ਕਰਨਾ ਪਊਗਾ ਨਵੇਂ ਸਿਰੇ ਤੋਂ, ਜੋ ਇਹਨਾਂ ਨੇ ਲਿਖਿਆ, ਹਾਂਜੀ। ਫਿਰ ਉਹਦੇ ਬੇਸ 'ਤੇ ਨਵਾਂ ਵਰਕ ਵੀਜ਼ਾ ਅਪਲਾਈ ਹੋਊਗਾ, ਹੈ ਨਾ। ਤਾਂ ਪ੍ਰੋਸੈਸ ਜਿਹੜੀ ਆ ਉਹ 1-1.5 ਮਹੀਨੇ ਤੋਂ ਵੱਧ ਦੀ ਹੋ ਸਕਦੀ ਆ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਹਾਡਾ ਵੀਜ਼ਾ ਟਾਈਮ ਨਾਲ ਮੁੱਕਣ ਵਾਲਾ ਤੇ ਤੁਸੀਂ ਇਹਨਾਂ 'ਚ ਆਕੂਪੇਸ਼ਨ 'ਚ ਕੰਮ ਕਰਦੇ ਆ, get in touch with us, ਸਾਡੇ ਨਾਲ ਗੱਲਬਾਤ ਕਰੋ। ਹੋ ਸਕਦਾ ਅਸੀਂ ਮੁੱਢ ਤੋਂ ਹੀ ਜਿਹੜੀ ਸਾਰੀ ਪ੍ਰੋਸੈਸ ਆ ਤੁਹਾਡੇ ਲਈ ਕਰਕੇ ਤੁਹਾਨੂੰ ਦੇ ਸਕੀਏ, 10 2-2 ਸਾਲ ਦੇ ਵੀਜ਼ੇ ਵੱਧ ਸਕਣ। ਇੱਕ ਗੱਲ ਹੋਰ ਮੈਂ ਤੁਹਾਡੇ ਥਰੂ ਐਨਕਰੇਜ ਕਰੂੰਗਾ ਹਰ ਬੰਦੇ ਨੂੰ। ਜਦੋਂ ਕੋਈ ਵੀ ਬੰਦਾ ਵੀਡੀਓ ਦੇਖਦਾ, ਮੈਨੂੰ ਕਈ ਵਾਰ ਫੋਨ ਆਉਂਦੇ ਨੇ, "ਭਾਜੀ, ਅਸੀਂ ਤੁਹਾਡੀ ਵੀਡੀਓ ਦੇਖੀ ਸੀਗੀ ਤੇ ਅਸੀਂ ਕਾਫੀ ਚਿਰ ਤੋਂ ਫੋਲੋ ਕਰਦੇ ਹਾਂ, ਤੁਸੀਂ ਸਹੀ ਸਲਾਹ ਦਿੰਦੇ ਹੋ।" ਤੇ ਮੈਂ ਇਹ ਸਾਰਿਆਂ ਨੂੰ ਐਨਕਰੇਜ ਕਰਦਾ ਵੀ ਜੇ ਤੁਸੀਂ ਵੀਡੀਓ ਦੇਖੀ ਆ, ਥੱਲੇ ਇੱਕ ਕਮੈਂਟ ਦੇ ਵਿੱਚ ਆਪਣਾ ਕੁਐਸਚਨ ਤੁਹਾਡਾ ਹੈਗਾ ਕੋਈ, ਜ਼ਰੂਰ ਪੁੱਛੋ। ਕਿਉਂਕਿ ਜਦੋਂ ਆਪਾਂ ਬੈਠਦੇ ਹਾਂ, ਆਪਾਂ ਇੱਕ ਸੈਗਮੈਂਟ ਇੱਦਾਂ ਦਾ ਰੱਖ ਸਕਦੇ ਹਾਂ ਜਿਹਦੇ ਜਿਹੜੇ ਕੁਐਸਚਨ ਆਏ ਹੋਏ ਆਪਾਂ ਉਹਨਾਂ ਦੇ ਆਨਸਰ ਦੇ ਸਕੀਏ। ਬਿਲਕੁਲ। ਹੈ ਨਾ? ਤੇ ਕੁਝ ਜਾਂਦਾ ਨਹੀਂ ਹੈ ਜੀ, ਜੇ ਸਾਡੇ ਕੋਲੇ ਇਸ ਗੱਲ ਦੇ ਉੱਤੇ ਕੋਈ ਓਪੀਨੀਅਨ ਆ, ਕੋਈ ਨੌਲੇਜ ਆ ਜਿਹੜੀ ਆਪਾਂ ਸ਼ੇਅਰ ਕਰ ਸਕਦੇ ਹਾਂ। ਬਿਲਕੁਲ। ਮੈਂ ਉਹ ਦੇਣਾ ਚਾਹੂੰਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਉਹਦੇ 'ਚ। ਜਿਹੜੇ ਜ਼ਿਆਦਾਤਰ ਬੰਦੇ ਅਸੀਂ ਜਿਨ੍ਹਾਂ ਨੂੰ ਮਿਲਦੇ ਹਾਂ, ਉਹ ਆਪਣੇ ਕਿਸੇ ਨਾ ਕਿਸੇ ਤੋਂ ਕਿੱਦਾਂ ਦੀ ਸਲਾਹ ਲੈ ਕੇ ਸਾਡੇ ਕੋਲ ਪਹੁੰਚਦੇ ਵੀ ਫਲਾਣੇ ਦਾ ਵੀਜ਼ਾ ਇੱਦਾਂ ਹੋ ਗਿਆ, ਫਲਾਣੇ ਦਾ ਇੱਦਾਂ ਹੋ ਗਿਆ। ਅਸੀਂ ਜਦੋਂ ਉਹਨਾਂ ਨੂੰ ਇਹ ਕਹੀਦਾ ਵੀ ਭਾਈ ਤੁਹਾਨੂੰ ਉਹਨਾਂ ਨੇ ਵੀਜ਼ੇ ਦੀ ਕਾਪੀ ਦਿਖਾਈ ਆ, ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਉਹਨਾਂ ਦਾ ਹੋ ਗਿਆ? ਕਿਉਂਕਿ ਇੰਨੀ ਮਿਸ ਇਨਫੋਰਮੇਸ਼ਨ ਆ ਮਾਰਕੀਟ ਦੇ ਵਿੱਚ, ਇੰਨੇ ਲੋਕ ਗਲਤ ਗਾਈਡ ਹੋਏ ਹੋਏ ਨੇ, ਹਰ ਇੱਕ ਤੱਕ ਪਹੁੰਚਿਆ ਨਹੀਂ ਜਾ ਸਕਦਾ। ਜੀ। ਹੈ ਨਾ? ਤਾਂ ਹਰ ਇੱਕ ਦੀ ਹੈਲਪ ਆਪਾਂ ਉਸ ਲੈਵਲ 'ਤੇ ਕਰ ਵੀ ਨਹੀਂ ਸਕਦੇ। ਤਾਂ ਸੌਖਾ ਤਰੀਕਾ ਕੀ ਆ ਵੀ ਤੁਹਾਡੇ ਮੀਡੀਅਮ ਦੇ ਥਰੂ, ਤੁਹਾਡੇ ਮਾਧਿਅਮ ਥਰੂ ਮੈਂ ਇਹ ਕਹਿੰਦਾ ਵੀ ਲੋਕ ਜਿੰਨਾ ਵੱਧ ਤੋਂ ਵੱਧ ਆਪਣਾ ਕਮੈਂਟ 'ਚ ਕੁਐਸਚਨ ਪੁੱਛਣ, ਅਸੀਂ ਪੂਰਾ ਉਹਨੂੰ ਕੋਸ਼ਿਸ਼ ਕਰਾਂਗੇ ਜੀ ਅਗਲੇ ਸੈਗਮੈਂਟ 'ਚ ਕਵਰ ਕਰਨ ਦੀ।
ਜੀ। ਸੋ ਬਿਲਕੁਲ ਜੀ, ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਜਿੰਨੇ ਕੁ ਸਾਡੇ ਕੋਲ ਕੁਐਸਚਨ ਆਉਣ, ਪਰ ਹੋਣ ਜੈਨੂਅਨ, ਕਈ ਵਾਰੀ ਬਹੁਤ ਕੁਐਸਚਨ ਜਿਹੜਾ ਰਿਪੀਟ ਹੁੰਦਾ ਰਹਿੰਦਾ ਤੇ ਹਰ ਵਾਰੀ ਉਹਦੀ ਗੱਲ ਆ ਜਿਹੜੀ ਨਹੀਂ ਵੀ ਕੀਤੀ ਜਾ ਸਕਦੀ। ਜਿਵੇਂ ਇੱਕ ਕੁਐਸਚਨ ਮੈਂ ਦੱਸਦਾ ਜੀ, ਲੈਵਲ 4-5 ਵਾਲਿਆਂ ਦੇ ਪਾਰਟਨਰਸ ਦਾ ਕੀ ਬਣੂਗਾ? ਇਹ ਸਾਡੇ ਹਰ ਪ੍ਰੋਗਰਾਮ ਦੇ ਥੱਲੇ ਕਮੈਂਟ ਹੁੰਦਾ ਤੇ ਇਹਦੇ ਤੇ ਅਸੀਂ ਬਹੁਤ ਵਾਰੀ ਗੱਲ ਆ ਜਿਹੜੀ ਕਰ ਚੁੱਕੇ ਹਾਂ। ਇੱਕ ਵਾਰੀ ਚਲੋ ਇਹਦਾ ਆਨਸਰ ਤੁਸੀਂ ਫੇਰ ਦੇ ਦਿਓ ਜੀ।
ਠੀਕ ਹੈ ਜੀ। ਲੈਵਲ 4 ਐਂਡ 5 ਦੇ ਵਿੱਚ ਇਹ ਆ ਕਿ ਜੇ ਤਾਂ ਅਗਰ ਪਾਰਟਨਰ ਦਾ ਵੀਜ਼ਾ ਆਲਰੇਡੀ ਪਿਛਲੇ ਸਾਲ ਜੂਨ, I think 26 ਜੂਨ ਆ, ਤੋਂ ਪਹਿਲਾਂ ਦਾ ਲੱਗਿਆ ਹੋਇਆ ਅੰਡਰ ਪਾਰਟਨਰਸ਼ਿਪ ਇੱਥੇ ਆਲਰੇਡੀ, ਜੀ, ਤਾਂ ਅੱਗੇ ਵਧ ਜੂਗਾ।
ਜਾਂ ਲੱਗਿਆ ਰਹੂਗਾ। ਜੇ ਉਹਨਾਂ ਨੂੰ ਐਕਸਟੈਂਸ਼ਨ ਮਿਲਦੀ ਹੈ ਤਾਂ ਪਾਰਟਨਰ ਨੂੰ ਵੀ ਮਿਲ ਜੂਗੀ, ਨਹੀਂ ਤਾਂ ਨਹੀਂ ਮਿਲੂਗਾ। ਜੇ ਹੁਣ ਬੰਦਾ ਜੌਬ ਕਰ ਰਿਹਾ ਤੇ ਪਹਿਲੀ ਵਾਰ ਤੁਸੀਂ ਅਪਲਾਈ ਕਰ ਰਹੇ ਆ ਲੈਵਲ 4 ਦੇ ਪਾਰਟਨਰ ਦੇ ਤੌਰ ਤੇ, ਹਨਾ, ਤੁਸੀਂ ਜਨਰਲ ਵਿਜ਼ਟਰ ਅਪਲਾਈ ਕਰ ਸਕਦੇ ਆ। ਈਵਨ ਪਾਰਟਨਰ ਵੀਜ਼ਾ ਜਿਹਨੂੰ ਮਿਲੂਗਾ ਵੀ, ਉਹਦੀ ਜਿਹੜੀ ਸੈਲਰੀ ਆ AEWV holder ਦੀ, ਉਹ 26 ਡਾਲਰ 85 ਸੈਂਟ ਘੰਟੇ ਦੀ ਚਾਹੀਦੀ ਹੈ। ਹਾਂਜੀ, ਇਹ ਦੋ ਹਾਂਜੀ, ਉਹਨੂੰ ਤਾਂ ਮਿਲੂਗਾ, ਉਹਨੂੰ ਅੱਗੇ ਜਿਹੜਾ ਵੀਜ਼ਾ ਤਾਂ ਹੀ ਮਿਲਣਾ।
ਹੁਣ ਤਾਂ ਮਿਲੂਗਾ?
ਜੀ। ਤੇ ਉਹਨਾਂ ਦੇ ਬੱਚਿਆਂ ਨੂੰ ਵੀ ਜਿੱਦਾਂ ਮੈਨੂੰ ਲੱਗਦਾ ਕੋਈ 55,000 ਪਲੱਸ ਐਨੂਅਲ ਸੈਲਰੀ ਹੋਵੇ, ਉਹ ਓਨਾ ਹੀ ਬਣਦਾ, 2685 ਹੀ ਬਣਦਾ।
ਜੀ, ਜੀ, ਜੀ।
ਜੇ ਉਹਨਾਂ ਦਾ ਡਿਪੈਂਡੈਂਟ ਚਾਈਲਡ ਸਟੂਡੈਂਟ ਵੀਜ਼ਾ ਅੱਗੋਂ ਲੈਣਾ ਹੋਵੇ।
ਤੇ ਇਹ ਕੁਐਸਚਨ ਅਕਸਰ ਸਾਨੂੰ ਜਿਹੜਾ ਇਹ ਪੁੱਛਿਆ ਜਾਂਦਾ ਤੇ ਇਹਦੇ ਤੇ ਗੱਲਬਾਤ ਅਸੀਂ ਮੋਸਟਲੀ ਜਿਹੜੀ ਕੀਤੀ ਹੈ ਕਿ ਭਾਈ ਫਿਲਹਾਲ ਜਿਹੜਾ ਕੰਮ ਔਖਾ ਲੈਵਲ 4, 5 ਵਾਲਿਆਂ ਲਈ, ਤੇ ਤੁਸੀਂ ਵਿਜ਼ਟਰ ਜਿਹੜਾ ਵੀਜ਼ਾ ਉਹ ਲੈ ਸਕਦੇ ਹੋ। ਤੇ ਪਰ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਜੀ ਕਿ ਜਿੰਨੇ ਵੀ ਤੁਹਾਡੇ ਕਮੈਂਟਸ ਆਉਣ, ਜਿੰਨੇ ਵੀ ਤੁਹਾਡੇ ਕੁਐਸਚਨ ਹੋਣ, ਉਹਨਾਂ ਨੂੰ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਤੇ ਚੰਗਾ ਲੱਗਦਾ ਜੀ ਜਦੋਂ ਤੁਸੀਂ ਰਿਵਿਊ ਦਿੰਦੇ ਹੋ, ਇੰਦਰ ਜੀ ਉਹਨਾਂ ਨੂੰ ਤੁਸੀਂ ਕਾਲ ਕਰਦੇ ਹੋ, ਉੱਥੇ ਦੱਸਦੇ ਹੋ ਕਿ ਅਸੀਂ ਪ੍ਰੋਗਰਾਮ ਦੇਖਿਆ ਸੀ ਜੀ, ਅਸੀਂ ਤਾਂ ਤੁਹਾਨੂੰ ਕਾਲ ਕੀਤੀ ਹੈ, ਇਹ ਸਾਡਾ ਕੁਐਸਚਨ ਆ। ਤੇ ਇਹਨਾਂ ਤੋਂ ਵੀ ਫੀਡਬੈਕ ਆ ਜਿਹੜੀ ਫਿਰ ਸਾਨੂੰ ਮਿਲਦੀ ਆ ਕਿ ਆਪਣਾ ਪ੍ਰੋਗਰਾਮ ਆ ਜੀ ਜਿਹੜਾ ਉਹ ਇੰਨੇ ਬੰਦਿਆਂ ਨੇ ਦੇਖਿਆ, ਇੰਨੀਆਂ ਕਾਲ ਸਾਨੂੰ ਆਈਆਂ। ਤੇ ਦੱਸਿਆ ਜ਼ਰੂਰ ਕਰੋ, ਕਮੈਂਟ ਕਰ ਸਕਦੇ ਆ, ਜ਼ਰੂਰ ਕਰੋ, ਪਰ ਤੁਹਾਡਾ ਜੇ ਕੋਈ ਪਰਸਨਲ ਰੀਜ਼ਨ ਆ, ਕੋਈ ਪਰਸਨਲ ਇਨਫੋਰਮੇਸ਼ਨ ਤੁਸੀਂ ਨਹੀਂ ਸਾਹਮਣੇ ਲਿਆਉਣੀ ਚਾਹੁੰਦੇ, ਤਾਂ ਮੇਰੇ ਖਿਆਲ ਨਾਲ ਉਹਦੇ ਲਈ ਸਕਰੀਨ ਤੇ ਫਿਰ ਨੰਬਰ ਆ ਜਿਹੜੇ ਚੱਲਦੇ ਆ ਤੇ ਪਰਸਨਲ ਗੱਲਬਾਤ ਤੁਸੀਂ ਉੱਥੇ ਕਰੋ। ਪਰ ਜੇ ਕੋਈ ਚੀਜ਼ ਤੁਹਾਨੂੰ ਲੱਗਦੀ ਹੈ ਕਿ ਨਹੀਂ, ਇਹ ਕੁਐਸਚਨ ਆਪਾਂ ਨੂੰ ਪੁੱਛ ਲੈਣਾ ਚਾਹੀਦਾ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛੋ ਤੇ ਅਸੀਂ ਤੁਹਾਡਾ ਅਗਲੇ ਪ੍ਰੋਗਰਾਮ ਦੇ ਵਿੱਚ ਕੁਐਸਚਨ ਆ ਜਿਹੜਾ ਜ਼ਰੂਰ ਸ਼ਾਮਿਲ ਕਰਾਂਗੇ। ਤੇ ਕੋਸ਼ਿਸ਼ ਕਰਾਂਗੇ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਲਾਈਵ ਪ੍ਰੋਗਰਾਮ ਆ ਜਿਹੜਾ ਉਹ ਵੀ ਰੱਖਿਆ ਜਾਵੇ, ਜਿਹਦੇ 'ਚ ਤੁਸੀਂ ਨਾਲ ਦੀ ਨਾਲ ਕੁਐਸਚਨ ਪੁੱਛੋ ਤੇ ਜਿਹੜੀ ਨਾਲ ਦੇ ਨਾਲ ਅਸੀਂ ਜਿਹੜੇ ਵੀ ਸਾਡੇ ਕੋਲ ਮਾਹਿਰ ਹੈਗੇ ਆ ਤੇ ਉਹਨਾਂ ਤੋਂ ਤੁਹਾਡੇ ਜਿਹੜੇ ਕੁਐਸਚਨ ਦੇ ਆਨਸਰ ਆ, ਉਹਨਾਂ ਦਾ ਜਿਹੜਾ ਸਹੀ ਜਵਾਬ ਆ ਉਹ ਲੈਣ ਦੀ ਕੋਸ਼ਿਸ਼ ਕਰੀਏ। ਤੇ ਜਾਂਦੇ ਜਾਂਦੇ ਹੁਣ ਇੱਕ ਵਾਰੀ ਥੋੜ੍ਹੀ ਜਿਹੀ ਅਪਡੇਟ ਹੋਰ ਦੇ ਦਿਓ ਵੀ ਕਿਹਨਾਂ ਕਿਹਨਾਂ ਨੂੰ ਰਾਹਤ ਆ ਜਿਹੜੀ 3 ਨਵੰਬਰ ਤੋਂ ਮਿਲ ਰਹੀ ਆ ਤੇ ਕਿਹਨਾਂ ਨੂੰ ਲਾਭ ਮਿਲੂਗਾ?
ਜਿਹੜੇ ਇਹ ਆਪਾਂ 91 ਕਿੱਤੇ ਇਹਨਾਂ ਨੇ ਅੱਜ ਸ਼ਾਮਲ ਕੀਤੇ ਆ NOL ਦੇ ਵਿੱਚ, ਉਹਨਾਂ ਦੇ ਵਿੱਚ ਜਿਹੜਾ ਬੰਦਾ ਕੰਮ ਕਰ ਰਿਹਾ ਹੈ, ਉਹਨੂੰ 3 ਸਾਲ ਦਾ ਐਕਸਪੀਰੀਅੰਸ ਅਗਰ ਜੌਬ 'ਚ ਹੋ ਚੁੱਕਿਆ ਜਾਂ ਉਹਦੇ ਕੋਲ ਕੁਆਲੀਫਿਕੇਸ਼ਨ ਆ ਲੈਵਲ 4 ਦੀ, ਉਹਨੂੰ ਅੱਗੋਂ 2 ਸਾਲ ਦਾ ਵੀਜ਼ਾ ਹੋਰ ਮਿਲ ਸਕਦਾ। ਉਹਦੇ ਤੇ ਮੈਕਸਿਮਮ ਕੰਟੀਨਿਊਸ ਸਟੇ ਜਿਹੜਾ ਉਹ ਨਹੀਂ ਲੱਗੂਗਾ। ਜਿਹੜਾ ਮਤਲਬ 3 ਸਾਲ ਤੋਂ 5 ਸਾਲ ਦਾ ਵਧਾ ਕੇ ਕਰ ਦਿੱਤਾ ਜਾਊਗਾ। ਜੀ। ਯਾਨੀ 2-2 ਸਾਲ ਦਾ ਟਾਈਮ ਹੋਰ ਸਾਰਿਆਂ ਨੂੰ ਮਿਲ ਸਕਦਾ ਇਹਦੇ ਅੰਦਰ।
ਜੀ, ਤੇ ਇਹਦੇ 'ਚ ਕੋਈ ਰੈਜ਼ੀਡੈਂਸੀ PR ਪਾਉਣ ਲਈ ਵੀ ਕੋਈ ਰਾਹਤ ਹੈ?
ਨਹੀਂ ਜੀ, ਇਹ ਸਿਰਫ ਤੇ ਸਿਰਫ AEWV ਲਈ ਚੇਂਜਸ ਆਏ ਆ, ਐਕਰੀਡਿਟਡ EMPLOYER work visa. ਹੁਣ ਮੰਨ ਲਓ ਕਿ NOL ਦੇ ਉੱਤੇ ਤੁਹਾਡਾ ਆਕੂਪੇਸ਼ਨ ਲਿਸਟਡ ਨਹੀਂ ਹੈਗਾ ਜੀ। ਇਮੀਗ੍ਰੇਸ਼ਨ ਇਹ ਕਹਿੰਦੀ ਹੈ ਕਿ ਵੀ ਤੁਸੀਂ AEWV ਲਈ ਐਲੀਜੀਬਲ ਵੀ ਨਹੀਂ ਹੈਗੇ ਹਜੇ। ਨਵੇਂ ਸਿਰੇ ਤੋਂ ਤੁਹਾਨੂੰ, ਹੁਣ ਤੁਸੀਂ ਕਿਸੇ ਇੱਦਾਂ ਦੀ ਜੌਬ 'ਚ ਕੰਮ ਕਰ ਰਹੇ ਆ, ਵੈਸੇ ਤਾਂ ਬੜੀ ਰੇਅਰ ਗੱਲ ਆ ਇਹ ਵੀ ਜਿਹੜੀ NOL ਤੇ ਐਗਜ਼ਿਸਟ ਨਹੀਂ ਕਰਦੀ, ਕਿੱਤਾ ਐਗਜ਼ਿਸਟ ਨਹੀਂ ਕਰਦਾ, ਫਿਰ ਤੁਸੀਂ AEWV ਨਹੀਂ ਪਾ ਸਕਦੇ। ਜੀ। ਤੇ ਇਹ ਰੈਜ਼ੀਡੈਂਸ ਲਈ ਰੂਲ ਨਹੀਂ ਲਾਗੂ ਹੁੰਦੇ, ਰੈਜ਼ੀਡੈਂਸ ਐਜ਼ਕੋ ਹੀ ਚੱਲੂਗਾ ਜੇ।
ਜਿੰਨੇ ਚਿਰ ਤੱਕ ਇਮੀਗ੍ਰੇਸ਼ਨ ਉਹਦੀ ਕੋਈ ਅਨਾਉਂਸਮੈਂਟ ਕਰਕੇ ਇਹ ਨਹੀਂ ਦੱਸਦੀ ਵੀ ਹੁਣ NOL ਤੇ ਚੱਲ ਰਹੀ ਹੈ ਇਹ।
ਜੀ, ਤੇ ਸਾਰੀ
ਜਾਵਾਂਗੇ ਜ਼ਰੂਰ, ਪਰ ਉਹ ਕਹਿ ਲਓ ਵੀ ਮਹੀਨੇ ਨੂੰ ਹੋ ਜਾਵੇ, 6 ਮਹੀਨਿਆਂ ਨੂੰ ਹੋ ਜਾਵੇ, ਪਰ ਹੋਊਗਾ ਜ਼ਰੂਰ ਆਉਣ ਵਾਲੇ ਟਾਈਮ।
ਆਉਣ ਵਾਲੇ ਟਾਈਮ 'ਚ ਜਿਹੜਾ ਇਹ ਚੇਂਜ ਹੋਊਗਾ। ਤੇ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਕਈ ਵਾਰੀ ਅੱਧੇ ਘੰਟੇ ਦੇ ਪ੍ਰੋਗਰਾਮ ਦੇ ਵਿੱਚ ਦਿੱਤੀ ਵੀ ਨਹੀਂ ਜਾ ਸਕਦੀ। ਤੇ ਮੈਂ ਬੇਨਤੀ ਇਹੀ ਕਰੂੰਗਾ ਜੀ ਕਿ ਜੇਕਰ ਤੁਹਾਡੇ ਮਨ 'ਚ ਫਿਰ ਵੀ ਕੋਈ ਗੱਲ ਹੈਗੀ ਆ ਤੇ ਤੁਸੀਂ ਪਰਸਨਲ ਇਹਨਾਂ ਦੇ ਫੋਨ ਤੇ, ਫੋਨ ਸਕਰੀਨ ਤੇ ਨੰਬਰ ਚੱਲ ਹੀ ਰਿਹਾ, ਤੁਸੀਂ ਉੱਥੇ ਜਿਹੜੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਲੱਗਦਾ ਕਿ ਕਮੈਂਟ ਬਾਕਸ 'ਚ ਆਪਾਂ ਨੂੰ ਕੁਐਸਚਨ ਆ ਜਿਹੜਾ ਕਰ ਲੈਣਾ ਚਾਹੀਦਾ, ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਕੁਐਸਚਨ ਆ ਜਿਹੜਾ ਉਹ ਜ਼ਰੂਰ ਕਰਿਓ ਤੇ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਜਿਹੜਾ ਜਵਾਬ ਆ ਉਹ ਦੇਣ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ। ਸੋ ਇੰਦਰ ਜੀ, ਤੁਸੀਂ ਸਟੂਡੀਓ ਆਏ, ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਇੰਦਰ ਸਿੰਘ ਹੋਰੀ, ਜਿਨ੍ਹਾਂ ਨੇ ਆਪਾਂ ਨੂੰ ਅਹਿਮ ਜਾਣਕਾਰੀ ਅੱਜ ਸਾਂਝੀ ਕੀਤੀ ਹੈ ਜੀ। 3 ਨਵੰਬਰ ਤੋਂ 91 ਕਿੱਤੇ ਆ ਨਿਊਜ਼ੀਲੈਂਡ ਦੇ ਵਿੱਚ, ਜਿਹਦੇ 'ਚ ਕੰਮ ਕਰਨ ਵਾਲਿਆਂ ਨੂੰ ਜਿਹੜੀ ਰਾਹਤ ਭਰੀ ਥੋੜ੍ਹੀ ਖਬਰ ਆ ਉਹ ਜ਼ਰੂਰ ਆਈ ਆ। ਸੋ ਇਹ ਚੇਂਜਿਸ ਆ ਜਿਹੜੇ ਐਕਰੈਡਿਟਡ EMPLOYER ਵਰਕ ਵੀਜ਼ੇ ਵਾਲਿਆਂ ਦੇ ਲਈ ਆ ਤੇ 91 ਕਿੱਤਿਆਂ 'ਚ ਮੋਸਟਲੀ ਜੇ ਆਪਾਂ ਗੱਲ ਕਰੀਏ ਤਾਂ ਖੇਤੀਬਾੜੀ ਜਿਹੜੇ ਆਪਣੇ ਮੁੰਡੇ ਕੰਮ ਕਰਦੇ ਆ, ਉਹਨਾਂ ਦੇ ਲਈ ਵੱਡੀ ਰਾਹਤ ਭਰੀ ਖਬਰ ਜਿਹੜੀ ਇਹ ਆਈ ਆ। ਤੇ ਜੇਕਰ ਤੁਹਾਡਾ ਫਿਰ ਵੀ ਕੋਈ ਪਰਸਨਲ ਕੁਐਸਚਨ ਹੈਗਾ ਤਾਂ ਇਮੀਗ੍ਰੇਸ਼ਨ ਮਾਹਿਰ ਇੰਦਰ ਸਿੰਘ ਉਹਨਾਂ ਨੂੰ ਤੁਸੀਂ ਗੱਲਬਾਤ ਜਿਹੜੀ ਇਹਨਾਂ ਨਾਲ ਕਰ ਸਕਦੇ ਹੋ। ਇੱਥੇ ਹੀ ਹੁਣ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ NZ Punjabi news. ਧੰਨਵਾਦ, ਸਤਿ ਸ਼੍ਰੀ ਅਕਾਲ।